ਸਤਿ ਸ਼੍ਰੀ ਅਕਾਲ ਮੰਮੀ।
ਆ ਗਏ ਦੀਦੀ? ਸਤਿ ਸ਼੍ਰੀ ਅਕਾਲ ਦੀਦੀ।
ਹਾਂ, ਆ ਗਈ। ਤੂੰ ਮੈਨੂੰ ਲੱਗਦਾ ਸਵੇਰ ਦੀ ਆ ਗਈ।
ਹਾਂਜੀ, ਮੈਂ ਆ ਗਈ ਸੀ ਟਾਈਮ ਨਾਲ, ਧੁੱਪ ਚੜ ਜਾਂਦੀ ਨਾ ਫਿਰ। ਬਹਿ ਜਾ, ਪਾਣੀ ਲਿਆਵਾਂ।
ਅੱਛਾ ਅੱਛਾ।
ਮੰਮੀ, ਬਹਿ ਲੈਣ ਦੇ ਦੀਦੀ ਨੂੰ ਘੜੀ ਕੁ।
ਤੇ ਕੋਈ ਨੀ ਗਾ।
ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਅੰਦਰ ਬਿਠਾ ਲੈਣੀ।
ਤੇ ਕੋਈ ਨੀ ਗਾ। ਆਹੋ, ਕੋਈ ਨੀ।
ਹਾਂ, ਬਹਿ ਜਾ, ਮੈਂ ਪਾਣੀ ਲਿਆ ਤੈਨੂੰ ਦਿੰਨੀ ਆ। ਪੀੜੀ ਤੇ ਬਹਿ ਜਾ।
ਵੇਖ ਲਾ, ਆਪਣੇ ਟੱਬਰ ਭੈਣ ਭਰਾ ਹੋਣ।
ਹਾਂ।
ਮਾਤਾ ਵਿਚਾਰੀ ਇਕੱਲੀ ਕੀ ਕਰੇ, ਨਾ ਕੋਈ ਮੰਜਾ ਨਾ ਕੋਈ ਪੀੜਾ।
ਮਾਤਾ ਵੀ ਏਦਾਂ ਬੈਠੀ ਰਹਿੰਦੀ। ਬਹਿ ਜਾ ਇੱਥੇ, ਕੁੜੀ ਨੂੰ ਤਾਰ ਲੈ, ਖੇਡ ਲੂਗੀ।
ਚਲ ਕੋਈ ਆਏ ਜੇ ਖੇਡਦਾ। ਹੋਰ ਮੰਮੀ ਠੀਕ ਰਹਿੰਦੀ ਆ?
ਠੀਕ ਹੀ।
ਅੱਛਾ, ਸਿਹਤ ਠੀਕ ਵਾ?
ਆ ਲਓ ਪਾਣੀ। ਕਿੱਦਾਂ ਆਏ ਫਿਰ, ਤੁਰ ਕੇ ਆਏ ਨਾ?
ਹਾਂ, ਤੁਰ ਕੇ ਗਾੜੀਓਂ ਆਈ ਫਿਰ ਤੇ ਲੱਗਣਾ ਤੇ ਹੈਗਾ।
ਅੱਛਾ, ਤੇ ਕੁੜੀ ਨੂੰ ਚੱਪਲਾਂ ਚੱਪਲਾਂ ਵੀ ਨਹੀਂ ਪਾਈਆਂ ਹੈਗੀਆਂ ਨੀ?
ਹੂੰ। ਨਾ, ਚੱਪਲਾਂ ਹੈਗੀਆਂ ਸੀ ਇੰਨੇ ਨਾ, ਇੱਕ ਸੁੱਟ ਲਈ ਤੇ ਇੱਕ ਤੇ ਤੂੰ ਪੁੱਛ।
ਅੱਛਾ, ਆਇਆ ਨੀ ਭਾਜੀ, ਨਹੀਂ ਆਏ?
ਉਹਨੂੰ ਪ੍ਰੀਤੀ ਲਿਆ ਕੇ ਕੀ ਕਰਨਾ ਵਾ? ਕੋਈ ਕੋਲ ਬਹਿਣ ਵਾਲਾ ਹੋਵੇ ਜਾਂ ਕਿੱਦਾਂ ਵਾ ਗੱਲਾਂ ਬਾਤਾਂ ਤੇ ਇੱਥੇ ਕੀ ਲਿਆ ਕੇ ਕਰ ਲੈਣਾ, ਤੈਨੂੰ ਪਤਾ ਤੇ ਹੈਗਾ ਹੀ ਆ।
ਆਹੋ, ਇਹ ਵੀ ਗੱਲ ਹੈਗੀ। ਹੂੰ, ਮੈਂ ਵੀ ਤਾਂ ਹੀ ਨਹੀਂ ਲਿਆਈ ਨਾ ਉਹਨਾਂ ਨੂੰ ਨਾਲ। ਆ ਕੱਲ ਦੀ ਆਈ ਮੈਂ ਵੀ।
ਹਾਂ, ਤੇ ਉਹੀ ਨਾ ਵੀ ਕੋਲ ਬਹਿਣ ਵਾਲਾ ਤੇ ਫਿਰ ਮੂੰਹ ਚੁੱਕ ਕੇ ਬੈਠੇ ਰਹਿੰਦੇ ਆ, ਅਸਲ ਕੋਈ ਲਾਗੇ ਸਾਰਾ ਹੋਵੇ।
ਲੈ ਪੁੱਤ, ਮੈਨੂੰ ਆ ਦੇ ਦੇ, ਤੂੰ ਇੱਥੇ ਬਹਿ ਜਾ। ਮੈਂ ਵੀ ਕੱਲ ਦੀ ਆਈ ਆ ਤੇ ਮੰਮੀ ਵੇਖ ਲੈ ਏਦਾਂ ਹੀ ਬੈਠੀ ਰਹਿੰਦੀ ਮੂੰਹ ਚੁੱਕ ਕੇ, ਨਾ ਕੋਈ ਗੱਲ ਕਰਨ ਵਾਲਾ, ਨਾ ਕੋਈ ਭਰਾ ਹੁੰਦਾ ਤੇ ਵਿਆਹਿਆ ਹੁੰਦਾ ਤੇ ਨਹੁੰ ਵਾਲੀ ਹੁੰਦੀ ਤੇ ਗੱਲਾਂ ਬਾਤਾਂ ਮਾਰਦੀ। ਏਦਾਂ ਹੀ ਵਿਚਾਰੀ ਬੈਠੀ ਰਹਿੰਦੀ, ਸੋਚੀ ਪਈ ਰਹਿੰਦੀ, ਪਤਾ ਨੀ ਕੀ ਸੋਚਦੀ ਰਹਿੰਦੀ ਚੌਵੀ ਘੰਟੇ।
ਉਹੀ ਨਾ, ਆਪਾਂ ਤੇ ਆਪੋ ਆਪਣੇ ਘਰਾਂ 'ਚ ਚੱਲ ਜਾਂਦੇ ਆ ਤੇ ਘੜੀ ਚੱਲ ਰੋਜ਼ ਜਾਈਦਾ ਤੇ ਧਿਆਨ ਤੇ ਆਉਂਦਾ ਹੀ ਆ ਵਾਰ-ਵਾਰ, ਪਰ ਰੋਜ਼ ਹੀ ਜਾਈਦਾ ਚੱਲ ਕਿਸੇ ਵੇਲੇ।
ਹੂੰ, ਘੜੀ ਦੀ ਘੜੀ ਆਉਂਦੀ ਨਾ।
ਹਾਂ,
ਹੂੰ, ਮੈਂ ਵੀ ਤਾਂ ਹੀ ਇੱਕ ਦਿਨ ਪਹਿਲਾਂ ਆ ਗਈ, ਮੈਂ ਕਿਹਾ ਚੱਲ ਚੱਲ ਤੇ ਜੀ ਲੱਗਾ ਰਹੂਗਾ।
ਮੈਂ ਵੀ ਉਹੀ ਨਾ ਵੀ ਆਪਾਂ ਇਕੱਠੀਆਂ ਆ ਜਾਂਦੀਆਂ, ਚੱਲ ਇੰਨੇ ਨਾਲ ਵੀ ਚੱਲ ਫਿਰ ਵੀ ਦੋ ਭੈਣਾਂ ਤੇ ਹੈਗੀਆਂ ਵੀ ਚੱਲ ਫਿਰ ਵੀ ਆ ਕੇ ਜੀ ਤੇ ਇਕੱਲੇ ਬੰਦੇ ਦਾ ਤੇ ਮਨ ਹੀ ਨਹੀਂ ਲੱਗਦਾ। ਤੇ ਉਹ ਆਈ ਨੀ ਭਾਬੀ?
ਸਬਜ਼ੀ ਧਰੀ ਵਾ ਵੇਲਾ। ਭਾਬੀ ਆ ਜਾਂਦੀ ਕਦੀ ਕਦੀ ਸ਼ਾਮਾਂ ਨੂੰ।
ਭਾਬੀ ਆ ਜਾਂਦੀ ਲਾਗੇ ਤਾਈ ਦੇ ਨਾਲ?
ਹਾਂ।
ਅੱਛਾ, ਮੈਂ ਕਿਹਾ ਚੰਗੀ ਰਹਿੰਦੀ ਹੈ ਭਾਬੀ, ਆ ਜਾਂਦੀ ਤਾਈ ਦੇ ਨਾਲ?
ਚੰਗੀ ਚੰਗੀ ਆ ਜਾਂਦੀ ਹੈ।
ਅੱਛਾ ਅੱਛਾ, ਕੋਈ ਦੇ ਦਿੰਦੀ ਕਿ ਰੋਟੀ ਪਾਣੀ? ਤੇ ਤੁਸੀਂ ਆਂਦੇ ਸੱਚ ਆਪਣਾ ਵੀ ਖਰਾਬ ਵਾ ਤੇ ਪਾਣੀ ਵਾਲੀ ਟੈਂਕੀ ਮੰਮੀ ਆਖਣ ਡਈ ਉਧਰ ਭਾਬੀ ਵੱਲੋਂ ਗੱਲ ਕਰਾਈ ਨਾ।
ਕੀ? ਹਾਂ, ਪਾਣੀ ਆਵੇ ਸਬਜ਼ੀ ਧਰੀ ਤੇ ਪਾਣੀ ਖਤਮ ਹੋ ਗਿਆ ਈ ਤੇ ਮੈਂ ਚੱਲੀ ਹਾਂ ਲੈਣ, ਤੇ ਚੱਲ ਤੂੰ ਆ ਗਈ, ਮੈਂ ਕਿਹਾ ਚਾਹ ਪਾਣੀ ਪਿਆ ਕੇ ਫੇਰ ਹੀ ਜਾਨੀ ਆਂ।
ਉਹ ਕਿੱਦਾਂ ਮੰਮੀ ਚੰਗੀ ਰਹਿੰਦੀ ਹੈ ਭਾਬੀ ਤਾਈ ਦੀ?
ਚੰਗੀ ਚੰਗੀ ਰਹਿੰਦੀ ਹੈ, ਦੇ ਜਾਂਦੀ ਰੋਟੀ ਪਾਣੀ ਪਕਾ ਕੇ।
ਅੱਛਾ, ਦੇ ਜਾਂਦੀ ਕਈ ਵੇਲੇ?
ਦੇ ਜਾਂਦੀ ਹੈ।
ਆਹੋ, ਤੇਰੇ ਤੋਂ ਹੁਣ ਕਿੱਥੇ ਪੱਕਣਾ ਵਾ।
ਨਾ।
ਚੱਲ ਤੇ ਚਾਹ ਪਾਣੀ।
ਨਹੀਂ ਨਹੀਂ, ਵਧੀਆ ਵਾ, ਮੈਂ ਕੱਲ ਦੀ ਆਈ ਹਾਂ ਨਾ, ਆ ਜਾਂਦੀ ਰਹੀ, ਦੋਵੇਂ ਟਾਈਮ ਆ ਜਾਂਦੀ ਰਹੀ।
ਹਾਂ,
ਹੂੰ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਾ ਫੇਰ ਵੀ।
ਆਹੋ, ਨਹੀਂ ਤੇ ਅਗਲਾ ਆਖੇ ਹੀ ਹੁਣ ਇਹਨਾਂ ਦੇ ਵਿਲਖਣੇ ਆਉਣਾ ਜਾਣਾ, ਗਲਾ ਵੀ ਕੱਢਿਆ ਵੀ ਉਦਾਂ ਹੀ ਖੁੱਲਾ ਘਰ ਚ ਘਰ ਵਾ।
ਫੀਲ ਨਹੀਂ ਹੁੰਦਾ, ਇੰਨਾ ਨਹੀਂ ਫੀਲ ਹੁੰਦਾ ਵੀ ਭਰਾ ਨਹੀਂ ਹੈਗਾ।
ਹਾਂ,
ਨਹੀਂ ਤੇ ਜੇ ਉਹੋ ਜਿਹੀ ਹੋਵੇ ਤੇ ਤੈਨੂੰ ਪਤਾ ਫਿਰ ਮਿੰਟ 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 ਤੇ ਚੇਤੇ ਆਉਂਦੇ। ਨਹੀਂ ਨਹੀਂ, ਵਧੀਆ ਵਾ, ਚੱਲ ਚੱਲ ਜਿੱਦਾਂ ਦੀ ਵੀ ਵਿਚਾਰੀ ਹੈਗੀ ਆ।
ਕੋਈ ਚੀਜ਼ ਚੂਜ਼ ਪੁੱਛ ਲੈਂਦੀ ਹੈ, ਕੋਈ ਸੌਦਾ ਪੱਤਾ ਪੁੱਛ ਜਾਂਦੀ ਹੈਗਾ ਹੈ ਕਿ ਨਹੀਂ ਹੈਗਾ।
ਆਹ ਉਹਨੇ ਮੇਰੀ ਕੱਲ ਪਰਸੋਂ ਗੱਲ ਵੀ ਕਰਾਈ ਨਾ ਵੀ ਹੈ ਨਹੀਂ ਆ ਆ ਮੋਟਰ ਪਾਣੀ ਟੈਂਕੀ 'ਚ ਮੋਟਰ ਨਹੀਂ ਚੱਲਣ ਦਈ।
ਹਾਂ। ਅੱਛਾ ਅੱਛਾ ਅੱਛਾ
ਹਾਂ, ਵੀ ਕੁਛ ਵੀ ਨਹੀਂ ਵੀ ਚੱਲਦਾ ਚੁਲਦਾ ਤੇ ਚੱਲ ਵੀ ਇੱਧਰ ਭਾਬੀ ਨੇ ਕਰਵਾਈ ਗੱਲ।
ਅੱਛਾ ਅੱਛਾ। ਨਹੀਂ ਨਹੀਂ, ਪਾਣੀ ਪੂਣੀ ਤੇ ਚੱਲ ਮੈਂ ਲੈ ਆਉਂਦੀ ਰਹੀ ਦੋਵੇਂ ਟਾਈਮ, ਕਦੀ ਨਹੀਂ ਨਾ ਨੂੰ ਤੇ ਨਹੀਂ ਕੀਤੀ ਵਿਚਾਰੀ ਨੇ, ਹੱਸ ਕੇ ਆਖ ਦਿੰਦੀ ਜਾਓ ਲੈ ਜਾਓ।
ਹਮ,
ਤੇ ਹੁਣ ਵੀ ਮੈਂ ਚੱਲੀ ਆਂ ਤੇ ਮੈਂ ਤੇ ਲੈ ਤੇਰੇ ਲਈ ਚਾਹ ਧਰਾਂ ਘੁੱਟ ਹੈ, ਤੂੰ ਮੈਂ ਮੰਮੀ ਨਾਲ ਗੱਲਾਂ ਬਾਤਾਂ ਮਾਰ, ਚਾਹ ਧਰਾਂ, ਫਿਰ ਤੈਨੂੰ ਚਾਹ ਪਿਆਵਾਂ, ਫਿਰ ਆਪਾਂ ਜਾਂਦੇ ਬਾਹਰ ਹੀ।
ਹਮ। ਆਹੋ ਚੱਲ ਤੂੰ। ਠੀਕ। ਹੋਰ ਮਾਤਾ ਫਿਰ ਕਿੱਦਾਂ ਮੈਂ ਪੈਨਸ਼ਨ ਆਉਂਦੀ ਆ?
ਹੂੰ।
ਪੈਨਸ਼ਨ ਆਉਂਦੀ ਤੇਰੀ?
ਆਉਂਦੀ।
ਅੱਛਾ, ਤੇ ਦਵਾਈ ਬੂਟੀ ਦਾ ਕਿੱਦਾਂ ਫਿਰ?
ਹਾਂ।
ਫਿਰ ਆਪੇ ਤੁਰ ਕੇ ਚੱਲ ਜਾਣੀ ਲੈਣ?
ਤੁਰ ਕੇ ਆਪੇ ਚੱਲ ਜਾਂਦੀ ਆ ਘਰ।
ਅੱਛਾ।
ਦਿੰਦੀ ਆਇਆ ਦੀ ਚੱਲ ਕੀ ਰੋਜ਼ ਉਹਦੇ ਭਾਅ ਦਾ ਬਣਾਉਣੀ ਗੱਲ, ਕੋ ਕੰਮ ਕਰਨਾ ਪੈਂਦਾ।
ਹੂੰ।
ਇੱਕ ਗਰਮੀ ਗੁਰਮੀ ਕਰਕੇ ਮੈਂ ਸਹਿਜੇ ਸਹਿਜੇ ਤੁਰ ਕੇ ਵੀ ਜਾਂਦੀ,
ਆਹੋ। ਅੱਛਾ ਅੱਛਾ।
ਕਢਾ ਲੈਂਦੀ ਆ। ਦਵਾ
ਹੁਣ ਆਪਣੀਆਂ ਲੋੜਾਂ ਨੂੰ ਤਾਂ ਜਾਣਾ ਹੀ ਪੈਣਾ ਵਾ ਤੇ ਹੁਣ ਰੋਜ਼ ਕਿਹਨੂੰ ਆਖੀਏ।
ਹਾਂ, ਦਵਾ ਦਵੂ ਵੀ ਲਿਆਉਣੀ ਪੈਂਦੀ।
ਹੂੰ, ਉਹੀ ਨਾ ਵੀ ਜਾਣਾ ਤੇ ਪੈਣਾ।
ਚੱਲ ਦੀਦੀ ਤੂੰ ਇੰਜ ਕਰ ਹਾਂ, ਮੈਂ ਤੇਰਾ ਤੇਰੀ ਘੁੱਟ ਚਾਹ ਤੇ ਪਾਣੀ ਨਹੀਂ ਹੈਗਾ ਜਾਂ ਨਾਲੇ ਤੇ ਭਰਜਾਈ ਨੂੰ ਮੇਲਿਆ ਤੇ ਨਾਲੇ ਉਹ ਇਸ ਵੇਲੇ ਅੰਦਰ ਬੈਠੀ ਹੁੰਦੀ ਹੈ ਨਾ ਏਸੀ ਲਾ ਕੇ, ਕੰਮ ਕੁਮ ਉਹਨੇ ਕਰ ਲਿਆ ਕਦੋਂ ਦੇ।
ਹਾਂ। ਚੱਲ। ਆ ਮੈਂ ਅੱਗੇ ਵੇਖਣ ਡਈ ਉਹਨੂੰ ਵੀ ਤੇ ਅੰਦਰ ਹੋਣੀ ਆ ਹਨਾ, ਘੱਟ ਨਹੀਂ ਦਿਖੀ। ਅੱਛਾ ਅੱਛਾ। ਅੱਛਾ ਅੱਛਾ।
ਤੇ ਨਾਲੇ ਮੈਨੂੰ ਪਾਣੀ ਲਿਆ ਦੇ, ਮੈਂ ਤੇਰੀ ਘੁੱਟ ਚਾਹ ਧਰਦਾ ਤੇ ਮੈਂ ਨਾ ਕਹਿੰਦੇ ਸਬਜ਼ੀ ਵੇਖ ਲਵਾਂ ਹੈਂ, ਨਾਲੇ ਮੇਲ ਆਣੇ ਜਾਣਾ ਤੇ ਤੂੰ ਹੈਗਾ ਹੀ ਉਧਰ ਨੂੰ।
ਚੱਲ। ਆਹ ਮੈਨੂੰ ਲੱਗਦਾ ਕੁੜੀ ਵੀ ਉੱਧਰ ਚਲੇ ਗਈ, ਨਾਲੇ ਉਹਦੇ ਕੋਲ ਚਲੇ ਗਈ। ਆਹੋ ਚੱਲ ਮੈਂ ਹੋ ਆਵਾਂ।
ਹਾਂ।
ਚੰਗਾ ਮਾਤਾ, ਫਿਰ ਮੈਂ ਵੀ ਹੋ ਆਵਾਂ ਉੱਧਰੋਂ।
ਹੂੰ, ਛੇਤੀ ਆਵੀਂ ਚੰਗਾ, ਚਾਹ ਬਣਾ ਦੂੰਗੀ ਫਿਰ ਮੈਂ ਛੇਤੀ ਤੈਨੂੰ।
ਠੀਕ ਹੈ, ਭਰਾਵਾਂ ਬਿਨਾਂ ਹਾਂ ਵਧੀਆ ਖੜੀ ਮੈਂ।
ਲੈ ਦੀਦੀ ਪੰਮੋ ਆਈ ਆ।
ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕਦੋਂ ਕੁ ਆਈ ਆ?
ਮੈਂ ਆ ਥੋੜਾ ਟਾਈਮ ਹੀ ਹੋ ਗਿਆ ਜੇ ਬੈਠੀ ਬਸ ਮੈਂ ਨਾ।
ਆ ਜਾ, ਬਹਿ ਜਾ। ਲੈ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਨੂੰ ਪਤਾ ਲੱਗਦਾ ਮੈਂ ਤੇ ਉਸੇ ਵੇਲੇ ਭੱਜੀ ਜਾਣਾ ਸੀ। ਮੈਨੂੰ ਪ੍ਰੀਤ ਵੀ ਆਈ ਹੋਣੀ ਫਿਰ ਕੱਲ ਦੀ।
ਮੈਂ ਵੀ ਵੇਖ, ਹਾਂਜੀ ਆਈ ਹੈ ਕੱਲ ਦੀ ਆ, ਤੂੰ ਕੀਤਾ ਫੋਨ?
ਚੱਲ ਇਹਨੇ ਨਾ ਚੰਗਾ ਨਹੀਂ, ਤੁਹਾਡੀ ਮਾਂ ਵਿਚਾਰੀ ਚੁੱਪ ਕਰਕੇ ਬੈਠੀ ਰਹਿੰਦੀ ਕੱਲ ਦੀ, ਵਾਵਾ ਉਹ ਵੀ ਵਾਵਾ ਹੋਈ ਅੰਨੀ ਮੇਰੇ ਤੋਂ ਵੇਖਿਆ ਨਹੀਂ ਜਾਂਦਾ ਸੱਚੀ। ਵਿਚਾਰੇ ਚੁੱਪ ਕਰਕੇ ਤਾਈ ਜੀ ਬੈਠੇ ਰਹਿੰਦੇ ਆ।
ਹਮ।
ਮੈਂ ਕਈ ਵਾਰੀ ਚੱਲ ਜਾਂਦਾ ਨੀ ਪਤਾ ਭਾਵੇਂ ਘਰੋਂ ਵੀ ਨਹੀਂ ਟਾਈਮ ਲੱਗਦਾ।
ਆਹੋ ਘਰਾਂ ਦੇ ਘਰ ਨਹੀਂ।
ਹਾਂ, ਪਰ ਮੈਂ ਫੇਰ ਵੀ ਚੱਲ ਜਾਂਦੀ, ਮੈਂ ਬਥੇਰਾ ਨਹੀਂ ਨਹੀਂ ਤਾਈ ਜੀ ਇੱਥੇ ਆ ਜਾਓ, ਮੇਰੇ ਕੋਲ ਆ ਕੇ ਬਹਿ ਜਾਇਆ ਕਰੋ, ਬੰਦੇ ਦਾ ਮਨ ਹੋਰ ਹੋ ਜਾਂਦਾ। ਪਰ ਜਿਵੇਂ ਨਾ ਉਹਨਾਂ ਨੂੰ ਉਹਨਾਂ ਨੂੰ ਆਦਤ ਜੀ ਪੈ ਗਈ ਆ।
ਇਕੱਲੇ ਰਹਿ ਹੋ ਗਏ ਨਾ।
ਹਾਂ, ਤੇ ਹੁਣ ਕੱਲ ਦੀ ਪ੍ਰੀਤ ਆਈ ਆ ਨਾ, ਤੇ ਕੱਲ ਦੀ ਸਗੋਂ ਬੜਾ ਹੀ ਮਨ ਜਿਹਾ ਵਧੀਆ ਹੀ ਉਹਦਾ। ਤੇ ਮੈਂ ਹਾਂ।
ਹਮ, ਹੁੰਦਾ ਹੀ ਆ ਵੀ ਚੱਲ ਮੈਂ ਵੀ ਤਾਂ ਹੀ ਅਸੀਂ ਕੀਤਾ ਸੀ ਫੋਨ ਇਕੱਠੀਆਂ ਨਹੀਂ ਮੈਨੂੰ ਆਂਦੀ ਕੱਲ ਤੇ ਮੈਂ ਕੱਲ ਤੋਂ ਹੀ ਮੇਰੇ ਤੋਂ ਆਇਆ ਜਾਣਾ, ਚੱਲ ਮੈਂ ਅੱਜ ਆ ਜੂ। ਤਾਂ ਮੈਂ ਸ਼ਾਮੀ ਜੀ ਆ ਗਈ, ਮੈਂ ਤੁਰੀ ਬਾਬਾ ਹੋ ਗਈ ਸੀ ਚਾਰ ਕੁ ਵਜੇ, ਤੈਨੂੰ ਪਤਾ ਲੇਟ ਹੋ ਜਾਂਦੀ।
ਅੱਛਾ। ਨਹੀਂ ਆ ਜਾਇਆ ਕਰੋ ਨੀ, ਛੇਤੀ ਗੇੜਾ ਮਾਰ ਜਿਆ ਕਰੋ, ਚੱਲ ਵਿਚਾਰੀ ਹਨਾ ਉਹਦਾ ਵੀ ਮਨ ਹੋਰ ਹੋ ਜਾਂਦਾ ਵਾ।
ਆਹੋ ਓਨਾ ਚਿਰ ਹੀ ਆ ਜਿੰਨਾ ਚਿਰ ਇਹ ਵਾ ਆਪਣਾ ਇਹ।
ਹਾਂ, ਚਲੋ ਤੁਹਾਡਾ ਵੀਰ ਹੁੰਦਾ ਤੇ ਆਪੇ ਵਿਆਹੁੰਦੀ ਕਰਦੀ ਨੂੰਹ ਘਰ ਆਉਂਦੀ ਹਨਾ, ਤਾਇਆ ਜੀ ਹੁੰਦੇ ਤੇ ਬ- ਉਹ ਵੀ ਬੜਾ ਹੋ ਜਾਣਾ ਸੀ।
ਹਮ।
ਪਰ ਹੁਣ ਕੱਲੀ ਵਿਚਾਰੀ ਡੋਰ ਭੌਰਿਆਂ ਵਾਂਗੂ ਤੇ ਬੈਠੀ ਰਹਿੰਦੀ ਆ।
ਉਹੀ ਨਾ ਕੱਲਾ ਤੇ ਆਖਦੇ ਰੁੱਖ ਵੀ ਨਾ ਹੋਵੇ।
ਹਾਂ।
ਤੇ ਪਰ ਹੁਣ ਕੀ ਕਰਨਾ ਭਾਬੀ ਜੀ, ਤੈਨੂੰ ਪਤਾ ਤੇ ਹੈਗਾ ਹੀ ਹੈ ਜੇ ਪਈ ਆ ਤੇ ਹੁਣ ਸਹਿਣੀ ਤੇ ਪੈਣੀ ਆ।
ਓਦਾਂ ਤੇ ਪੰਮੋ ਚਲੋ ਅਸੀਂ ਜਿੰਨੇ ਜੋਗੇ ਕਰਦੇ ਆ, ਪੈਨਸ਼ਨ ਵੀ ਤੁਰ ਕੇ ਲੈਣ ਚਲੇ ਜਾਂਦੀ। ਮੈਂ ਤੇ ਬਥੇਰਾ ਨਹੀਂ ਤਾਈ ਜੀ ਦੱਸ ਦਿਆ ਕਰੋ, ਇਹ ਨਾਲ ਚੱਲ ਜਿਆ ਕਰਨਗੇ। ਪਤਾ ਨਹੀਂ ਕੀ ਮਹਿਸੂਸ ਕਰਦੇ ਵੀ ਜਾਂ ਮੈਂ ਰੋਜ਼ ਕੀ ਆਖਾਂ ਜਾਂ ਕਿੱਦਾਂ ਹਨਾ।
ਆਹੋ ਆਖਣ ਡਿਆ ਸੀ ਕਹਿੰਦੇ ਵੀ ਮੈਂ ਕਿਹਾ ਕਹਿੰਦੇ ਰੋਜ਼ ਵੀ ਕਿਸੇ ਨੂੰ ਕਿਸੇ ਦੇ ਕੰਮ ਘਰਾਂ ਦੇ ਆਪੋ ਆਪਣੇ ਬਥੇਰੇ ਹੁੰਦੇ ਨੇ।
ਹਾਂ। ਹਾਂਜੀ।
ਤੇ ਹੋਰ ਪਾਣੀ ਲਿਆਵਾਂ?
ਤੇ ਕਿਸੇ ਨੂੰ ਕੀ ਆ। ਮੈਂ ਪਾਣੀ ਤੇ ਮੈਨੂੰ ਪਿਆਤਾ ਪ੍ਰੀਤ ਨੇ ਹੁਣ।
ਪਾਣੀ ਤੇ ਫਰਿੱਜ ਖਰਾਬ ਹੋਈ, ਤਾਈ ਕੀ ਤੱਤਾ ਹੀ ਪੀ ਲਿਆ, ਮੈਂ ਲਿਆਵਾਂ ਠੰਡਾ?
ਹਾਂ, ਉਹਨੇ ਲਿਆਂਦਾ। ਨਹੀਂ ਨਹੀਂ, ਠੰਡਾ ਨਹੀਂ ਮੈਂ ਪੀਣਾ ਭਾਬੀ ਜੀ, ਮੈਂ ਪੀ ਲਿਆ ਸੀ ਤੇ ਚਲ ਕੋਈ ਨਹੀਂ ਗਾ, ਪਾਣੀ ਤੇ ਮੈਂ ਪੀਤਾ।
ਅੱਛਾ, ਆਈ ਕੁੜੀ ਵੀ ਨਾਲ?
ਹਾਂ, ਆਈ ਹੋਈ।
ਅੱਛਾ, ਚਲ ਗਈ ਹੋਣੀ ਬਾਹਰ ਨੂੰ ਖੇਡਣ, ਇੱਧਰ ਮੇਰੇ ਵੱਲ ਨਹੀਂ ਆਈ ਓਦਾਂ।
ਹਾਂ ਹਾਂ, ਮੈਂ ਆਖਿਆ ਕਿਤੇ ਇੱਧਰ ਆਈ ਹੈ, ਫਿਰ ਬਾਹਰ ਨਾ ਨਿਕਲ ਗਈ ਹੋਵੇ।
ਨਾ ਨਾ, ਉਹ ਤੇ ਮੈਂ ਰੱਬ
ਤੇ ਹਜੇ ਵਿਆਹ ਵਾ ਵਾ ਸੁੱਖ ਵਾ ਵੀ ਚੱਲ ਇੱਕੋ ਘਰ ਲੱਗਦਾ, ਕੋਈ ਏਡਾ ਔਖਾ ਨਹੀਂ ਲੱਗਦਾ।
ਤਾਂ ਹੀ ਤੇ ਪੰਮੋ ਹੁਣ ਅਸੀਂ ਤਾਈਓ ਤੇ ਬੰਦ ਨਹੀਂ ਕਰਾਉਂਦੇ, ਵੱਖਰਾ ਬੂਹਾ ਨਹੀਂ ਤੁਹਾਡਾ ਕਢਾਉਂਦੇ ਵੀ ਤੁਸੀਂ ਤੇ ਰਹਿੰਦੀਆਂ ਜੇ ਆਪੋ ਆਪਣੇ ਘਰੇ, ਏਦਾਂ ਫਿਰ ਤਾਈ ਦਾ ਧਿਆਨ ਰਹਿੰਦਾ ਵਾ। ਰਾਤ ਵੀ ਇੱਕ ਦੋ ਵਾਰੀ ਤੇਰੇ ਤੇਰਾ ਵੀਰ ਤੇਰਾ ਵੀ ਉੱਠਦਾ ਵਾ, ਵੇਂਹਦਾ ਵਾ ਸਾਡੇ ਵਿੱਚ ਆ, ਚਲੋ ਤੁਹਾਨੂੰ ਵੀ ਟੈਨਸ਼ਨ ਨਹੀਂ ਹੈਗੀ।
ਹੂੰ ਹੂੰ ਉਹੀ ਇਹੀ ਤਾਂ ਸਾਨੂੰ ਰਹਿੰਦਾ ਹੌਸਲਾ ਕਿ ਜਾਂ ਜੇ ਆਡੀ ਬੂਹਾ ਬ- ਬਣਿਆ ਹੋਵੇ ਤੇ ਨਾ ਕੋਈ ਫੋਨ ਨਾ ਕੋਈ ਕਿੱਦਾਂ, ਤੇ ਕੀ ਉਹਨਾਂ ਚਿਰ ਬੰਦਾ ਟੈਨਸ਼ਨਾਂ 'ਚ ਰਹਿੰਦਾ।
ਹਾਂ ਹਾਂ, ਕਈ ਵਾਰੀ ਵਿਚਾਰੀ ਰੋਟੀ ਬਣਾ ਲੈਂਦੀ ਤੇ ਕਈ ਵਾਰੀ ਤੇ ਮੈਂ ਨਹੀਂ ਨਹੀਂ ਤਾਈ ਜੀ ਨਹੀਂ ਬਣਦੀ ਤੇ ਰਹਿਣ ਦਿਆ ਕਰੋ, ਜਿੱਥੇ ਮੈਂ ਬਣਾਉਣੀ ਤੇ ਦੋ ਫੁਲਕੇ ਤੁਹਾਨੂੰ ਵੀ ਦੇ ਦਿਆ ਕਰੂੰਗੀ, ਪਰ ਪਤਾ ਨਹੀਂ ਮਹਿਸੂਸ ਜਿਹਾ ਕਰਦੇ ਕੀ ਉਹ ਫਿਰ ਆਪਣੀਆਂ ਦੋ ਟਿੱਕੀਆਂ ਲਾ ਲੈਂਦੀ ਹੈ।
ਹੂੰ ਹੁੰਦਾ ਹੀ ਆ ਵੀ ਹੁਣ ਡੇਲੀ ਕਿਹਨੂੰ ਆਖੀਏ, ਹੁਣ ਆਪਦਾ ਤੇ ਵਕਤ ਜਿਹੜਾ ਪਿਆ ਉਹ ਤੇ ਕੱਟਣਾ ਹੀ ਆ।
ਹਾਂ, ਕੱਟਣਾ ਹੀ ਆ।
ਤੇ ਜਾਂ ਹੁਣ ਬਹਿ ਕੇ ਖਾਣ ਦੀ ਉਮਰ ਹੀ ਤੇ ਹੁਣ।
ਹਾਂ ਹਾਂ, ਚਲੋ ਇਦਾਂ ਹੀ ਆ ਨਾ, ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ ਈ।
ਮੈਂ ਤੇ ਭਾਬੀ ਜੀ ਕਈ ਵਾਰ ਸੋਚਦੀ ਆਂ ਵੀ ਹੁਣ ਮਾਤਾ ਕੱਲੀ ਆ, ਧਿਆਨ ਰਹਿੰਦਾ ਮਗਰ, ਤੇ ਚੱਲ ਵੀ ਤੂੰ ਹੁਣ ਸਾਡੇ ਕੋ ਆ ਜਾ, ਮਹੀਨਾ ਉਹਦੇ ਕੋਲ ਹੀ, ਮਹੀਨਾ ਉਹਦੇ ਕੋਲ ਹੀ, ਵਾਰੀ ਵੱਟੇ।
ਹੂੰ ਵੇਖ ਪੰਮੋ, ਮੈਂ ਤੇ ਗੱਲ ਪਾਉ ਤੁਹਾਨੂੰ ਤੁਹਾਨੂੰ ਮੱਤ ਦੀ ਕਰੂੰਗੀ ਤੇ ਧੀਆਂ ਦੇ ਘਰ ਮਾਵਾਂ ਬੈਠੀਆਂ ਨਹੀਂ ਚੰਗੀਆਂ ਲੱਗਦੀਆਂ, ਲੋਕੀ ਗੱਲਾਂ ਬਣਾਉਣਗੇ, ਇੱਥੇ ਮਾੜਾ ਚੰਗਾ ਆਪਦੇ ਘਰ ਬੈਠੀ ਆ ਤੇ ਤੁਸੀਂ ਨਾ ਟੈਨਸ਼ਨ ਲਿਆ ਕਰੋ, ਅਸੀਂ ਹੈਗੇ ਆ, ਅਸੀਂ ਵੇਹਨੇ ਇਹਨਾਂ ਨੂੰ। ਇਹ ਨਹੀਂ ਆ ਵੀ ਜੇ ਤੁਸੀਂ ਵਿਚਾਰੀ ਇਕੱਲੀ ਬੈਠੀ ਰਹਿੰਦੀ, ਤੈਨੂੰ ਕੋਈ ਪੁੱਛਦਾ ਦੱਸਦਾ ਨੀ ਗਾ, ਬਹੁਤ ਸ਼ਰੀਕਾ ਬਣ ਜਾਂਦਾ, ਸੱਸਾਂ ਮਾਵਾਂ ਗੱਲਾਂ ਕਰਦੀਆਂ, ਭਾਵੇਂ ਲੱਖ ਹੀ ਸੱਸ ਚੰਗੀ ਹੋਵੇ, ਗੱਲਾਂ ਕਰਦੀਆਂ।
ਸਰੀਕਾ ਤੇ ਬਣ ਜਾਂਦਾ ਹੁਣ ਭਾਬੀ ਜੀ, ਸੁੱਟ ਵੀ ਨਹੀਂ ਸਕਦੇ, ਕੀ ਕਰੀਏ, ਛੱਡਿਆ ਵੀ ਨਹੀਂ ਤੇ ਜਾਇਆ।
ਹਾਂ, ਨਹੀਂ ਨਹੀਂ, ਹਾਂ ਚਲੋ ਜਿੰਨਾ ਚਿਰ ਮਾੜਾ
ਉਹਨਾਂ ਨੂੰ ਵੀ ਪਤਾ ਮਜਬੂਰੀ ਹੈ, ਕਿਹੜਾ ਵੀ ਜਾਣ ਕੇ ਛੱਡ ਕੇ ਆਏ ਆ ਜਾਂ ਕਿੱਦਾਂ ਲੜ ਕੇ ਆਏ। ਹੁਣ ਇੱਥੇ ਵੀ ਹੁਣ ਅਜੇ ਤਾਂ ਸਾਨੂੰ ਤੁਹਾਡਾ ਹੌਸਲਾ ਵਾ ਵੀ ਚੱਲ ਆ ਨਹੀਂ ਕੋਈ ਬੰਦ ਨਹੀਂ ਕੀਤਾ, ਕੋਈ ਕੁਛ ਨਹੀਂ ਗਾ, ਚੱਲ ਜਿੱਦੇ ਕੀ ਘਰ ਵਾ ਲੱਗ।
ਇਹ ਅਸੀਂ ਕਰਨਾ ਵੀ ਨੀਗਾ, ਇਹ ਪੰਮੋ ਅਸੀਂ ਕਰਨਾ ਵੀ ਨੀ। ਵੀਰ ਤੇਰਾ ਵੀ ਇਹੋ ਗੱਲ ਕਹਿੰਦਾ ਵੀ ਨਹੀਂ ਕਰਨਾ, ਇਹ ਤਾਈ ਜੀ ਕਰਕੇ ਨਾ ਬੰਦ ਕਰਨਾ ਵੀ ਨਹੀਂ ਅਸੀਂ। ਹੁਣ ਸਾਡਾ ਇੱਕੋ ਵਿਹੜਾ, ਚਲੇ ਵੀ ਘਰ ਘਰ ਵੱਖ ਵੱਖ ਤੇ ਸਾਹਮਣੇ ਬੈਠੇ ਦਿਸਦੇ ਤੇ ਰਹਿੰਦੇ, ਜੇ ਕੋਈ ਓਦਾਂ ਮਾੜੀ ਮੋਟੀ ਤੋਂ ਕੋਈ ਤਕਲੀਫ ਹੁੰਦੀ ਉਸੇ ਵੇਲੇ ਮੈਨੂੰ ਦੱਸਦੇ ਆ ਵੀ ਮੈਨੂੰ ਕਰਮਜੀਤ।
ਹਾਂ ਤੇ ਚਲ ਭਾਬੀ ਜੀ, ਮੈਨੂੰ ਨਾ ਪ੍ਰੀਤ ਡੀਕਦੀ ਨਾ ਹੋਵੇ, ਮੈਂ ਨਾ ਆਈ ਪਾਣੀ ਲੈਣ ਤੇ ਉਹਨੇ ਧਰੀ ਚਾਹ ਤੇ ਆਂਦੀ ਪਾਣੀ ਲੈ ਚਾਹ।
ਹਾਂ, ਪਾਣੀ ਕੀ ਕਰਨਾ? ਹਾਏ ਹਾਏ, ਕੰਮ ਨਹੀਂ, ਚਾਹ ਲਿਆ ਮੈਂ ਪਿਆਉਣੀ ਆ, ਮੁੱਲ ਦਾ ਤੇ ਵਿਚਾਰਿਆਂ ਦਾ ਦੁੱਧ ਏ, ਉਹੀ ਦੁੱਧ ਦਾ ਤੁਹਾਡਾ ਸਵੇਰੇ ਸਰ ਜੂਗਾ।
ਨਹੀਂ ਧਰੀ ਆਖਦੀ ਮੈਂ ਲੈ ਆ ਪਾਣੀ, ਮੈਂ ਧਰਦੀ ਆ ਛੇਤੀ ਤੇ।
ਨਹੀਂ ਕੋਈ ਨੀ, ਪਾਓ ਪਾਣੀ ਜੇ ਲਿਜਾਣਾ ਫੇਰ ਹੀ ਧਰਨੀ ਆ। ਲਿਆ ਮੈਂ ਤੈਨੂੰ
ਆਹੋ, ਇੱਕ ਤੇ ਪਾਣੀ ਦਾ ਵੀ ਬੜਾ ਰੱਟਾ ਰਹਿ ਜਾਂਦਾ ਨਾ ਇੱਕ ਤਾਂ।
ਮੈਂ ਬਣਾ ਕੇ ਲਿਆਉਣੀ ਚਾਹ, ਚੰਗਾ ਬਹਿ ਜਾ,
ਚੱਲ ਲੈ ਪ੍ਰੀਤ ਨੂੰ ਆਵਾਜ਼ ਦੇ ਦਿੰਦੀ ਚਾਹ ਤੋਂ ਤੇ ਮੈਂ ਰੋਕ ਕੇ ਆ ਗਈ ਚਾਹ ਦਾ, ਤੇ ਚਲੋ ਉਹ ਵੀ ਘੁੱਟ ਪੀ ਲੈਂਦੀ, ਉਹਨੇ ਵੀ ਇਕੱਠੀਆਂ ਬਣਾਉਣੀ, ਮਾਤਾ ਵੀ ਪੀ ਲੈਂਦੀ। ਚੱਲ ਹੁਣ ਭਾਬੀ ਆਂਦੀ ਪੀ ਜਾ, ਫਿਰ ਪੀ ਜਾਂਦੀ ਆ। ਲਿਆ ਲੈ, ਦਿਮਾਗ 'ਚ ਨਹੀਂ ਆਇਆ ਪ੍ਰੀਤ ਨੇ ਪਾਣੀ ਤੇ ਸਬਜ਼ੀ 'ਚ ਵੀ ਪਾਉਣਾ।
ਮੈਂ ਕਰਕੇ ਆਈ, ਬਹਿ ਜਾ ਪੰਮਾ।
ਨਹੀਂ ਭਾਬੀ ਜੀ, ਮੈਨੂੰ ਨਾ ਐਂ ਕਰਿਓ ਵੀ ਫਿਰ ਮੈਂ ਨਾ ਪਾਣੀ ਪ੍ਰੀਤ ਦਾ ਸਬਜ਼ੀ 'ਚ ਵੀ ਪਾਉਣਾ ਸੀ।
ਅੱਛਾ
ਔਰ ਚੌਲਾਂ ਦੀ ਸਬਜ਼ੀ ਧਰੀ ਤੇ ਉਹਦੇ 'ਚ ਪਾਣੀ ਸੁੱਕਾ ਸੀ ਤੇ ਮੈਨੂੰ ਦੇ ਦਿਓ ਪਾਣੀ, ਫਿਰ ਮੈਂ ਥੋੜੇ ਜਿਹੀ ਗੜਵੀ 'ਚ ਪਾ ਲਊ, ਬਾਲਟੀ 'ਚ ਬਾਅਦ 'ਚ ਲੈ ਜਾਊਂ।
ਚੱਲ ਠੀਕ ਆ, ਮੈਂ ਬਣਾਉਣੀ।
ਫਿਰ ਮੈਂ ਉਹਨੂੰ ਦੇ ਆਵਾਂ ਤੇ ਉਹਨੇ ਵੀ ਆਖਣਾ ਆਈ ਨਹੀਂ।
ਕੀ ਪਾਣੀ ਪੂਣੀ ਕਿੱਡੀ ਜਾਨ ਤੰਗ ਲੈ ਤੇ ਤਾਂ ਲੱਗ ਗਈ ਆ, ਪਰ ਆਖੀ ਤੇ ਹੀ ਆ। ਚੌਲਾਂ ਦੀ ਸਬਜ਼ੀ ਧਰ ਕੇ ਬੈਠੀ ਆ ਵੀ ਹੁਣ ਵਿਚਾਰੀ ਕੀ ਕਰੇ, ਥੋੜਾ ਬਹੁਤ ਸੌਦਾ ਕੋਲੋਂ ਲਿਆਈ ਹੋਣੀ। ਡੇਲੀ ਕਿਹਨੂੰ ਆਖੀਏ ਵੀ ਚੱਲ ਚੰਗੀ ਤੇ ਬਥੇਰੀ ਆ, ਪਰ ਹੁਣ ਆਪ ਨੂੰ ਵੀ ਦਿਖਦਾ ਵੀ ਘਰਾਂ ਵਰਗੇ ਘਰ ਨੇ, ਇਹ ਵਿਚਾਰੀ ਇਕੱਲੀ ਕੀ ਕਰੇ।
ਮੈਂ ਨਾ ਤਾਈ ਜੀ ਨੂੰ ਕਿਹਾ ਸੀਗਾ, ਮੈਂ ਕਿਹਾ ਸਾਡੀ ਆ ਟੈਂਕੀ ਤੋਂ ਨਾ ਟੂਟੀ ਇੱਕ ਲਵਾ ਛੱਡੋ ਘਰ, ਤੇ ਵੀ ਚੱਲ ਤੁਹਾਡਾ ਕਿਤੇ ਕਿੰਨਾ ਕੁ ਖਰਚਾ ਵਾ।
ਹਾਂ ਨਹੀਂ ਹੈ ਤੇ ਲਾਗੇ। ਹਾਂ
ਤੇ ਨਹੀਂ ਵਿਚਾਰੀ ਤੋਂ ਨਹੀਂ ਤੁਰਿਆ ਤਾਂ ਜਾਂਦਾ ਨੀ, ਪਾਣੀ ਕਿੱਥੋਂ ਵਾਰੀ ਵਾਰੀ ਢੋਵੇ।
ਆਹ ਨਹੀਂ ਇਹ ਤੇ ਹੈਗਾ ਹੀ ਆ। ਲੈ ਮੈਂ ਦੇ ਆਵਾਂ, ਮੈਂ ਆਉਣੀ।
ਹਾਂ ਆ ਕੋਈ ਨੀ।
ਪ੍ਰੀਤ, ਮੰਮੀ ਪ੍ਰੀਤ, ਪ੍ਰੀਤ
ਉਹ ਖੜੀ ਬਾਹਰ ਚਲੀ ਗਈ ਹੈ।
ਅੱਛਾ ਬਾਹਰ ਚਲੇ ਗਈ ਆ।
ਹਾਂ।
ਜਾਂ ਫਿਰ ਮੈਂ ਦੀ ਕੇ ਮੈਨੂੰ ਟਾਈਮ ਲੱਗ ਜਾਣਾ, ਮੈਂ ਨਾ ਨਾਲੇ ਉੱਥੇ ਪਾ ਜਾਨੀ ਵਿੱਚ ਪਾਣੀ, ਤੇ ਮੈਨੂੰ ਭਾਬੀ ਆਂਦੀ ਵੀ ਚਾਹ ਪੀ ਕੇ ਜਾਵੀਂ ਫਿਰ।
ਅੱਛਾ। ਚੰਗਾ।
ਚਾਹ ਧਰੀ ਆਂਦੀ, ਪਾਣੀ ਚੁੱਕ ਕੇ ਉਧਰ ਖੜੇਗੀ, ਚਾਹ ਤਾਂ ਪੀਵੇਂਗੀ ਤੇ ਉੱਤੇ ਇੱਧਰ ਚਾਹ ਧਰੀ ਤੇ ਪੀ ਕੇ ਜਾਵੀਂ।
ਹਾਂ। ਚਲ ਠੀਕ ਹੈ।
ਫਿਰ ਮੈਂ ਆਉਂਦੀ, ਪੀ ਕੇ ਆਉਂਦੀ। ਚੰਗਾ, ਮੈਂ ਨਾਲੇ ਪਾਣੀ ਪਾ ਜਾਨੀ ਆ।
ਚੰਗਾ। ਤੇ ਬਣੀ ਨਹੀਂ ਸਬਜ਼ੀ?
ਮੈਂ ਤਾਂ ਬੰਦ ਕਰ ਗਈ ਹੈ।
ਸਬਜ਼ੀ ਨਹੀਂ ਬਣੀ?
ਨਹੀਂ, ਸਬਜ਼ੀ 'ਚ ਪਾਣੀ ਪੈਣ ਵਾਲਾ ਸੀ ਨਾ, ਥੋੜਾ ਜਿਹਾ ਬਣਨ ਵਾਲੀ ਸੀ। ਚੌਲਾਂ ਦੀ ਸਬਜ਼ੀ ਧਰੀ, ਨਾ ਵਿੱਚ ਗੰਢਾ ਨਾ ਵਿੱਚ ਟਮਾਟਰ, ਕੀ ਪਾਣੀ ਖਾਣ ਵਾ। ਚੱਲ ਕੀ ਕਰੇ ਵਿਚਾਰੀ ਉਹ ਵੀ ਹੁਣ, ਜਿੰਨਾ ਕੁ ਸੌਦਾ ਚੁੱਕਿਆ ਗਿਆ ਅਗਲੇ ਵੀ ਆਂਦੇ ਵੀ ਤੁਹਾਡਾ ਤੇ ਵਿਆਹ ਵੀ ਹੋ ਗਿਆ, ਚੱਲ ਕੋਈ ਨੀ ਰੋਟੀ ਖਾਣੀ। ਮਾਪਿਆਂ ਦੇ ਘਰ ਤੇ ਚਾਰ ਨਾਲ ਵੀ ਆ ਜਾਂਦੇ, ਖਾ ਲਈਦੀ। ਮੈਂ ਤਾਂ ਆ ਲੈ ਭਾਬੀ ਜੀ ਗੜਵੀ। ਪ੍ਰੀਤ ਨੇ ਫਿਰ ਬਾਹਰ ਨਾ ਕਰੇਗੀ।
ਹਾਂ ਹੈ ਕੋਈ ਨੀ, ਗੜਵੀ ਆ ਹੀ ਜਾਣੀ ਸੀ, ਗੜਵੀ ਦਸ ਕੁ ਵਜੇ।
ਚਲ ਕੋਈ ਨੀ ਗਾ, ਮੈਂ ਪਾ ਹੀ ਨਾ ਪਾਣੀ ਆਪ।
ਅੱਛਾ।
ਪ੍ਰੀਤ ਖਰੇ ਉਹ ਬਾਹਰ ਚਲੇਗੀ ਅਰਪਣ ਮਗਰ ਕਿਤੋਂ।
ਮੈਂ ਦੇਖਣ ਗਈ ਹਾਂ, ਮੈਂ ਕਿਹਾ ਚੱਲ ਚਾਹ ਬਣਾ ਕੇ ਰੱਖੀ ਸੀ ਤੇ ਮੈਂ ਲੈ ਕੇ ਆਵਾਂ ਚਾਹ।
ਲੈ ਆਓ, ਕੋਈ ਨੀ ਗਾ, ਵੇਖਾਂ ਤੇ ਲਾਇਓ, ਮੈਂ ਵੀ ਵੇਖਣੀ ਆ।
ਹਾਂ।
ਪ੍ਰੀਤ ਚਲੇਗੀ ਬਾਹਰ ਤੇ ਮੈਂ ਵੇਖਣੀ ਆ ਕੁਛ ਨਾ ਕੁਛ।
ਅੱਛਾ ਅੱਛਾ, ਨਹੀਂ ਨਹੀਂ
ਮੈਂ-
ਅਸੀਂ ਪ੍ਰੀਤ ਵੀ ਆ ਜਾਂਦੀ, ਉਹ ਵੀ ਘੁੱਟ ਚਾਹ ਪੀ ਲੈਂਦੀ।
ਉਹ ਬਾਹਰ ਚਲੇਗੀ ਖਰੇ, ਉਹ ਮੇਰੇ ਘਰ ਅਰਪਣ ਮਗਰ ਚਲੇਗੀ ਨਹੀਂ ਨਾ ਕੁੜੀ ਮੇਰੀ ਬਾਹਰ ਚਲੇਗੀ ਤੇ ਉਹਦੀ ਫਿਰ ਆਵਾਜ਼ ਵੂਜ ਦਿੱਤੀ ਹੋ ਗਈ ਨੇ
ਅੱਛਾ ਅੱਛਾ ਅੱਛਾ, ਮੈਂ ਕਿਹਾ ਉਹ ਵੀ ਪੀ ਲੈਂਦੀ ਚੱਲ ਘੁੱਟ। ਤਾਈ ਜੀ ਨੇ ਤੇ ਨੀ ਪੀਣੀ, ਉਹਨੂੰ ਪੁੱਛ ਲੈਂਦੇ।
ਨਾ। ਮੰਮੀ ਨੇ ਆਖਿਆ ਨਹੀਂ ਨਾ, ਮੇਰੇ ਘਰ ਪੀਤੀ ਹੋਣੀ।
ਅੱਛਾ ਅੱਛਾ।
ਹਾਂ, ਪਹਿਲਾਂ ਪੀਤੀ ਹੋਏਗੀ ਨਾ ਮੇਰੇ ਆਉਣ ਤੋਂ।
ਹਮ ਕਈ ਵਾਰੀ ਬਣਾ ਲੈਂਦੇ ਆ। ਮੈਂ ਆਖ ਦਿੰਦੀ ਨਹੀਂ ਨਾ ਦੁੱਧ ਮੁੱਲ ਲਿਆ ਕਰੋ, ਚਲ ਇੱਥੋਂ ਇੱਕ ਕੱਪ ਕੇ ਘੁੱਟ ਦੋ ਘੁੱਟਾਂ ਚਾਹ ਪੀਣੀਆਂ ਹੁੰਦੀਆਂ ਤੇ ਇੱਥੋਂ ਲੈ ਲਿਆ ਕਰੋ। ਪਰ ਉਹ ਫਿਰ ਕਈ ਵਾਰੀ ਲੈ ਲੈਂਦੇ ਵਿਚਾਰੇ, ਫੀਲ ਜਿਹਾ ਕਰ ਜਾਂਦੇ ਨੇ ਵੀ ਕੀ ਰੋਜ਼ ਦਿਹਾੜੀ ਕੰਮ ਕਰਨਾ ਵਾ।
ਉਹ ਨਾ ਵੀ ਹੁਣ ਤੇ ਡੇਲੀ ਦਾ ਕੰਮ ਆ ਤੇ ਹੁਣ ਰੋਜ਼ ਤੈਨੂੰ ਪਤਾ ਮੰਗਿਆ ਵੀ ਨਹੀਂ ਜਾਂਦਾ ਭਾਬੀ ਜੀ।
ਹੂੰ। ਹਾਂ। ਚਲੋ।
ਤੇ ਜਾਂਦੇ ਸਕੂਲ ਗੁੜੀਆ?
ਹਾਂਜੀ ਜਾਂਦੀ ਆ, ਛੁੱਟੀਆਂ ਜੇ ਇਹਨੂੰ ਹੁਣ ਸੋਮਵਾਰ ਲੱਗਣਾ ਸਕੂਲ।
ਅੱਛਾ ਅੱਛਾ ਅੱਛਾ।
ਇੱਕ ਤੇ ਆ ਕਿੱਥੇ ਕਨਵੈਂਟ ਚ ਪਾ ਬੈਠੇ ਭੈਣਾ, ਇੰਨੀਆਂ ਛੁੱਟੀਆਂ ਹੁੰਦੀਆਂ ਈ, ਇੰਨੀਆਂ ਛੁੱਟੀਆਂ ਹੁੰਦੀਆਂ ਈ, ਕਿਤੇ ਪੜਾ ਪੜਾਉਂਦੇ ਹੀ ਨਹੀਂ ਚੱਜ ਨਾਲ।
ਨਾ ਵੈਸੇ ਨਾ ਓਦਾਂ ਭਾਬੀ ਜੀ ਅੰਦਰ ਵੈਸੇ ਨਾ ਪਾਉਣੇ ਵੀ ਨਹੀਂ ਚਾਹੀਦੇ ਜਿਹੜੇ ਆਹ ਸਿੱਖ ਨੇ ਨਾ ਸਗੋਂ ਇਹਨਾਂ ਨੂੰ ਤੇ ਇੱਥੇ ਵੈਸੇ ਕਨਵੈਂਟ ਸਕੂਲ, ਸਾਈਆਂ ਵਾਲੇ ਸਕੂਲ ਤਾਂ ਪਾਉਣਾ ਵੀ ਨਹੀਂ ਚਾਹੀਦਾ।
ਹਾਂ। ਪਾਉਣਾ ਵੀ ਚਾਹੀਦਾ।
ਨਾ ਤੇ ਉਹਨਾਂ ਨੂੰ ਕੜਾ ਪਾਉਣ ਦਿੰਦੇ ਆ, ਨਾ ਕੜਾ ਵੀ ਲਵਾ ਦਿੰਦੇ, ਸਭ ਕੁਝ ਲਵਾ ਦਿੰਦੇ ਆ।
ਨਾ ਨਾ।
ਸਾਡੇ ਲਾਗੇ ਵੀ ਪਾਏ ਨਾ ਕਿਸੇ ਨੇ, ਖਰਚਾ ਵੀ ਇੰਨਾ ਤੇ ਪ- ਪੂਰੀ ਨਾ ਬੱਚੇ ਨੂੰ ਕੁਛ ਕਹਿਣਾ, ਕੋਈ ਸਹੂਲਤ ਨਹੀਂ ਹੈਗੀ।
ਅੱਛਾ। ਹਾਂ।
ਨਹੀਂ, ਐਵੇਂ ਹੀ ਮੈਂ ਤੇ ਆਪ ਆਖਣ ਡਈ ਤੇਰੇ ਵੀਰ ਨੂੰ ਸਕੂਲ ਬਦਲ ਗਿਆ।
ਆਹੋ, ਤੇ ਉੱਥੇ ਤੇ ਚਾਹੀਦਾ ਹੀ ਨਹੀਂ ਪਾਉਣਾ, ਖਰਚਾ ਵੀ ਆਖਰ ਮਤ ਲੈਂਦੇ ਹੀ ਤੇ ਕੁਛ ਵੀ ਨਹੀਂ ਹਾਲ ਉੱਥੇ ਤੇ ਨਾ।
ਖਰਚੇ ਦੀ ਵੀ ਪੰਮੋ ਕੋਈ ਗੱਲ ਨਹੀਂ, ਆਪਾਂ ਬੱਚਿਆਂ ਪਿੱਛੇ ਧੱਕੇ ਖਾਂਦੇ ਫਿਰਨੇ ਆ, ਪਰ ਬੱਚੇ ਨੂੰ ਹੁਣ ਆਉਂਦਾ ਕੁਛ ਵੀ ਨਹੀਂ, ਪੜ੍ਹਨਾ ਹੀ ਨਹੀਂ ਆਉਂਦਾ।
ਤੇ ਛੁੱਟੀ ਤੀਜੇ ਦਿਨ। ਨਾਲੇ ਪਤਾ ਕੀ, ਉਹ ਆਪਣੀ ਸਹੂਲਤ ਦਿੰਦੇ ਆ, ਆਪਾਂ ਨੂੰ ਕੋਈ ਮਹਾਰਾਜ ਦਾ ਪਾਠ ਨਹੀਂ ਨਾ ਕਰਾਉਣਾ ਕੱਖ ਨਹੀਂ।
ਹਾਂ, ਆਂਦੇ ਆ, ਹੋਰ ਗੱਲ ਸੁਣੀ, ਆਂਦੇ ਸਾਡੇ ਧਰਮ ਨੂੰ ਮੰਨੋ, ਬੱਚੇ ਫ੍ਰੀ ਪੜਾਵਾਂਗੇ।
ਆਹੋ, ਉਹੀ ਨਾ ਵੀ ਏਦਾਂ ਕਰਨ ਦੇ ਆ ਤੇ ਇਹ ਤੇ ਧਰਮ ਹੀ ਬਦਲਾਉਂਦਾ, ਪੜਾਉਣ ਦੇ ਘੱਟਦਾ ਨਹੀਂ ਨਾ ਥਾਂ ਤੇ ਖੋਲੇ ਆਪਾਂ ਨੂੰ ਤੇ ਤੇ ਕਮ ਸੇ ਕਮ ਜਿਹੜੇ ਆਪਾਂ ਸ- ਜੱਟ ਬੂਟ ਸਿੱਖ ਸਰਦਾਰ ਨੇ, ਇਹਨਾਂ ਨੂੰ ਤਾਂ ਨਹੀਂ ਚਾਹੀਦਾ ਹਨਾ ਇੱਥੇ ਪਾਉਣਾ ਇਹਨਾਂ ਨੂੰ ਤੇ ਆਪੇ ਸਕੂਲ ਬੰਦ ਹੋਣਗੇ।
ਹਾਂ ਹਾਂ, ਇਹ ਵੀ ਭੈਣਾ ਮੈਂ ਗੱਲ ਸੁਣੀ ਆ। ਨਾ ਨਾ ਨਾ, ਆਪਾਂ ਤੇ ਆਪਣੇ ਗੁਰੂਆਂ ਨਾਲ ਹੀ ਆ।
ਉਹ ਆਪਣੇ ਧਰਮ ਨਾਲ ਜੋੜਦੇ ਆ ਨਾ ਵੀ ਉਹ ਜੋ ਕੁਛ ਉਹੀ ਨੇ, ਉਵੇਂ ਬੱਚੇ ਆ ਕੇ ਕਰਦੇ ਨੇ।
ਹਾਂ,
ਸਾਡੇ ਲਾਗੋਂ ਵੀ ਗੁਆਂਢੀਆਂ ਦੀ ਕੁੜੀ ਆ ਜਾਂਦੀ ਨਾ।
ਅੱਛਾ।
ਹਮ। ਤੇ ਭਾਬੀ ਜੀ, ਫਿਰ ਮੈਂ ਨਾ ਜਾਣੀ, ਹਨੇਰਾ ਵੀ ਹੋਣ ਦਿਆ ਵਾ, ਨਾਲ ਤੁਸੀਂ ਆ ਜਾਓ ਕੋਈ ਰਾਤ ਨੂੰ ਗੱਲਾਂ ਬਾਤਾਂ ਕਰਾਂਗੇ। ਜੇ ਪ੍ਰੀਤ ਆ ਗਈ ਤਾਂ ਅਸੀਂ ਤੁਹਾਡੇ ਘਰੇ ਆ ਜਾਂਗੇ।
ਨਹੀਂ, ਮੈਂ ਆਉਂਗੀ, ਆਨੀ ਨੇ ਮੈਂ ਵੀ ਇਕੱਲੀ ਰਹਿੰਦੀ, ਵੀਰ ਤੇਰਾ ਤੇ ਚੱਲ ਜਾਂਦਾ ਬਾਹਰ ਵੀ ਖੇਤਾਂ 'ਚ ਕੰਮ ਕਰ ਸਾਰਾ ਦਿਨ, ਮੈਂ ਵੀ ਡੋਰ ਭੋਰਿਆਂ ਵਾਂਗੂ ਬੈਠੀ ਰਹਿੰਦੀ।
ਅੱਛਾ,
ਆਵਾਂਗੇ ਘੜੀ ਕੁ ਹਾਸਾਂਗੇ ਖੇਡਾਂਗੇ ਰਾਤਾਂ ਰਾਤ ਨੂੰ।
ਆਹ ਲੈ ਲਓ ਗਲਾਸ। ਆਹੋ ਤੇ ਆਹੋ, ਨਹੀਂ ਤੇ ਜੇ ਤੁਹਾਡਾ ਟਾਈਮ ਲੱਗਾ, ਨਹੀਂ ਤੇ ਫਿਰ ਅਸੀਂ ਇੱਧਰ ਆ ਜਾਂਗੇ ਵੀ ਲੱਗਦਾ ਤਾਂ ਹੈਗਾ ਆਪਾਂ ਕਿਹੜਾ ਬਾਹਰ ਜਾਣਾ ਵਾ, ਜਿੰਨਾ ਹਨੇਰਾ ਵੀ ਲੱਗੂਗਾ।
ਹਾਂ, ਚੱਲ ਵੇਖ ਲਿਓ। ਚਲ ਆ ਜਾਓ ਇੱਧਰ, ਆਪਣੇ ਏਸੀ ਵਾਲੇ ਅੰਦਰ ਬਹਿ ਜਾਂਗੇ ਰਾਤ ਨੂੰ ਆਪਾਂ, ਗਰਮੀ ਹੋਣੀ ਉੱਥੇ।
ਆਹੋ, ਚੱਲ ਇੱਧਰ ਆ ਜਾਂਗੇ ਵੇਖ। ਹਾਂ, ਉੱਧਰ ਆ ਜਾਂਗੇ।
ਚੱਲ ਕਰ ਲਓ ਕੰਮ ਤੁਸੀਂ, ਫਿਰ ਮੈਂ ਵੀ ਕਰ ਲਾਂ।
ਆਹੋ, ਮੈਂ ਪ੍ਰੀਤ ਵੀ ਗਈ ਹੈ ਤੇ ਮੈਂ ਵੇਖ ਲੂੰਗੀ।
ਹਾਂ।
ਹਾਂ, ਠੀਕ ਤੇ ਮੈਂ ਵੇਖਨੀ ਆ ਪ੍ਰੀਤ ਵੇਖ ਸਬਜ਼ੀਆਂ ਦਾ ਲੱਗਾ। ਮੰਮੀ, ਪ੍ਰੀਤ ਕਿੱਥੇ ਗਈ ਆ?
ਹੂੰ।
ਪ੍ਰੀਤ,
ਉਹ ਤੇ ਪਤਾ ਨਹੀਂ ਕਿੱਥੇ ਗਏ ਨੇ,
ਪ੍ਰੀਤ,
ਹਾਂਜੀ ਦੀਦੀ।
ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਇਹ ਕੁੜੀ ਸਵਾ ਕੇ ਹਟੀ ਆ, ਮਸਾਂ ਹੀ ਸੁੱਤੀ ਸਤਾਉਣ ਡਈ।
ਅੱਛਾ, ਆਹੋ ਸਤਾਉਂਦੀ ਆ।
ਸਬਜ਼ੀ ਧਰਨ ਲੱਗੀ ਆ ਤੇ ਲੂਣ ਲਾਲ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਹੁਣ ਕਿੱਥੋਂ ਲੈ ਕੇ ਆਵਾਂ? ਲਾਗੇ ਦੁਕਾਨ ਵੀ ਨਹੀਂ ਹੈਗੀ ਕੋਈ। ਆ ਲੂਣ ਖਤਮ ਹੋਇਆ, ਭਾਬੀ ਦੇ ਦੂਗੀ?
ਪੁੱਛ ਲੈਣੀ ਭਾਬੀ ਨੂੰ ਤਾਂ ਦੇ ਦੇਣਾ ਵਾ, ਪਰ ਫਿਰ ਵੀ ਆਪ ਨੂੰ ਸ਼ਰਮ ਜਿਹੀ ਆਉਂਦੀ ਹੈ।
ਚੱਲ ਕੋਈ ਨਹੀਂ, ਆਪਾਂ ਸਵੇਰੇ ਚੱਲ ਜਾਣਾ ਵਾ, ਇੱਕ ਦਿਹਾੜੀ ਆ।
ਚੱਲ ਮੈਂ ਫਿਰ ਦੱਸਦੀ ਹਾਂ। ਆਹੋ, ਵੀ ਲਿਆ ਕੇ ਮੰਮੀ ਨੂੰ ਆਖਾਂਗੇ ਫਿਰ ਦੇ ਦੀ, ਫਿਰ ਉਹ ਸੌਦਾ ਉਹਨਾਂ ਦਾ ਲੈ ਆਉਂਦੇ ਆ।
ਹਾਂ ਹਾਂ, ਤੇ ਨਾਲ ਦੀਦੀ
ਮੰਮੀ, ਕੁਛ ਵੀ ਨਹੀਂ ਹੈਗਾ ਲੂਣ ਨਾਲ, ਮੁੱਕਾ ਵਾ ਸਾਰਾ ਕੁਛ
ਸਾਰਾ ਮੁੱਕਣਾ ਹੀ।
ਤੇ ਮੁੱਕਾ ਸਾਰਾ ਸੌਦਾ ਤੇ ਕੋਈ ਵੀ ਨਹੀਂ ਹੈਗਾ,
ਸੌਦਾ ਸਾਰਾ ਮੁੱਕਾ, ਮੈਂ ਤਾਂ ਤੁਰਿਆ ਨਹੀਂ ਜਾਂਦਾ ਤੇ ਲਿਆਂਦਾ ਨਹੀਂ ਜਾਂਦਾ।
ਸਾਰਾ ਹੀ ਮੁੱਕਾ ਵਾ।
ਮੁੱਕਾ ਫਿਰ ਨਾ ਆਉਣੀ ਵਾਲੀ ਆਪਣੀ ਭਾਬੀ ਕੋਲ ਆਇਆ, ਫੇਰ ਨਾ ਲਿਆ ਕੇ ਦੇਣੀ ਸੌਦਾ ਤੈਨੂੰ ਸਾਰਾ।
ਆਹੋ, ਫਿਰ ਇਹਨਾਂ ਫਿਰ ਦੇ ਦਿਓ, ਪਤਾ ਕੀ ਫਿਰ ਅਗਲੀ ਦਾ ਵੀ ਤੈਨੂੰ ਪਤਾ ਘਰਾਂ ਅੱਗੇ ਘਰ ਨੇ।
ਚੰਗਾ। ਨਹੀਂ ਨਹੀਂ, ਅਸੀਂ ਦੇ ਦਾਂਗੇ।
ਆਹੋ, ਚੱਲ ਕੋਈ ਨਹੀਂ, ਫਿਰ ਮੈਂ ਲੈ ਆਉਣੀ ਆ।
ਚੰਗਾ।
ਤੇ ਚੱਲ ਪ੍ਰੀਤ।
ਨਾਲੇ ਦੀਦੀ ਇੰਜ ਕਰ, ਹਾਂ ਮੰਜੀ ਲਿਆ ਕੋ ਭਾਬੀ ਕੋਲ।
ਹਾਂ ਮੰਮੀ, ਅੱਜ ਕਰਨਾ ਕੀ ਆ?
ਚੌਲਾਂ ਦੀ ਕੜ੍ਹੀ ਕਰ ਦੋ ਨਾ, ਲੂਣ ਜਾਂ ਮਿਰਚ, ਹੋਰ ਹੋਰ ਕੀ ਕਰ ਲੈਣਾ ਚੌਲਾਂ ਦੀ ਕੜ੍ਹੀ।
ਲੈ ਦੀਦੀ, ਰੋਜ਼ ਹੀ ਚੌਲਾਂ ਦੀ ਸਬਜ਼ੀ ਖਾਈ ਜਾਣੀ ਦੱਸ।
ਉਹੀ ਨਾ, ਜੀ ਨਹੀਂ ਕਰਦਾ, ਰਾਤੀ ਵੀ ਚੌਲਾਂ ਦੀ ਖਾਧੀ।
ਹਾਂ ਮੰਮੀ, ਹੋਰ ਨੀ ਕੁਛ ਹੈਗਾ ਤੁਹਾਨੂੰ? ਦਾਲ ਦੂਲ ਨੀ ਹੈਗੀ ਮਾਸਾ?
ਨਾ, ਦਾਲ ਹੈ ਨੀ।
ਸਭ ਤਾਂ ਸਾਰੇ ਮੁੱਕੇ, ਮੈਂ ਵੇਖੇ ਡੱਬੇ ਚੈੱਕ ਕੀਤੇ।
ਲੂਣ ਲੂਣ ਵੀ ਮੁੱਕਾ ਆਪਣਾ ਤੇ।
ਨਾ ਮਿਰਚਾਂ ਹੀ ਨਾ ਕੋਈ ਟਮਾਟਰ।
ਹਾਂ, ਉਹੀ ਨਾ, ਤੇ ਮਿਰਚਾਂ ਤਾਂ ਬੂਟੇ ਤੋਂ ਬਾਹਰ ਲੱਗੀਆਂ ਨਹੀਂ ਹੁੰਦੀਆਂ।
ਰੋਜ਼ ਰੋਜ਼ ਨੀ ਚੌਲਾਂ ਦੀ ਸਬਜ਼ੀ ਖਾਣ ਨੂੰ ਦੀਦੀ ਜੀ ਕਰਦਾ ਵਾ, ਕੁੜੀ ਨੇ ਨੀ ਰੋਟੀ ਖਾਣੀ ਆਪਣੀ ਨੇ।
ਹਾਂ।
ਰਾਤੀ ਵੀ ਵਿਚਾਰੀ ਨੇ ਰੋਟੀ ਲੂਣ ਨਾਲ ਲੂਣ ਵਾਲੀ ਪਰੌਂਠੀ ਪਕਾ ਕੇ ਦਿੱਤੀ।
ਪਰ ਭਾਈ ਵੀ ਨਹੀਂ ਆਉਂਦਾ, ਕੋਈ ਭਾਈ ਆਉਂਦਾ ਚੱਲ ਦੇ ਲੈਂਦੀਆਂ ਆਪਾਂ ਸਬਜ਼ੀ ਚੱਲ ਬਣਾ ਲੈਂਦੇ
ਨਾ। ਹਾਂ।
ਤੇ ਮੰਮੀ ਆਪਣੀ ਸਬਜ਼ੀ ਨਹੀਂ ਬਾਹਰ ਲੱਗੀ ਕੋਈ?
ਆ, ਕੀ ਕਰਨਾ।
ਬਾਹਰ ਨਹੀਂ ਸਬਜ਼ੀ ਲੱਗੀ ਆਪਣੀ ਕੋਈ?
ਮੈਂ ਕਿੱਥੋਂ ਲਾ ਲੈਣੀ, ਆਪਣੀ ਭਾਬੀ ਨੂੰ ਪੁੱਛ ਲਓ। ਮੈਂ ਵੀਰਾ ਨਾਲ ਸਬਜ਼ੀ ਦਾ ਮੈਨੂੰ ਕੀ ਪਤਾ, ਇਹਨਾਂ ਸਬਜ਼ੀ ਤਾਂ ਹੈ ਹੀ ਨਹੀਂ।
ਆਹੋ, ਤੁਸੀਂ ਵੀ ਕਿੱਥੋਂ ਲਾ ਲੈਣੀ, ਮਾਂ ਰੋਟੀ ਪਾਣੀ ਖਾ ਕੇ ਤੁਹਾਡੇ ਕੋਲ ਤੇ।
ਹਾਂ, ਉਹ ਵੀ ਬੜੇ ਮੁਸ਼ਕਲ ਆ।
ਅੱਛਾ, ਭਾਬੀ ਨੂੰ ਪੁੱਛ ਲਈਏ ਫਿਰ, ਉਹਨਾਂ ਦੀ ਲੱਗੀ ਆ?
ਪੁੱਛ, ਉਹਨਾਂ ਨੂੰ ਪੁੱਛ ਲਓ।
ਅੱਛਾ।
ਹਾਂ, ਜੇ ਦੂਜਿਆਂ ਦੀ ਲੱਗੀ ਉਹ ਅਸਰ ਖਾਂਦੇ ਹੀ ਹੋਊ।
ਹੁਣ ਲੱਗੀ ਉਹ।
ਆਹੋ, ਲੱਗਾ ਹੋਵੇ ਪਤਾ ਕਦੋਂ ਕਦੋਂ ਜੇ ਲੋ ਜਾਣਗੇ ਤੇ ਉਹ ਕੁਛ ਰਹਿ ਗਿਆ, ਹੁਣ ਸਬਜ਼ੀਆਂ ਉਂਝ ਹੀ ਖਤਮ ਹੋ ਗਈਆਂ।
ਆਹੋ, ਉਹਨੇ ਤੋਰੀਆਂ ਕੱਦੂ ਕਿੰਨੀ ਕਿੰਨੀ ਆ।
ਤੁਸੀਂ ਚੱਲੇ ਪੁੱਛਣ ਫਿਰ?
ਪੁੱਛਣ ਜਾਂਦੀ ਆ, ਮੈਨੂੰ ਐ ਨਹੀਂ ਲੱਗਦਾ ਭਾਬੀ ਜੀ ਬਾਹਰ ਨੂੰ ਗਈ ਹੋਊ, ਗਰਮੀ ਬੜੀ ਆ। ਫਿਰ ਮੈਂ ਕਹਿਣਾ ਫੋਲਡਿੰਗ ਮੰਜੀਆਂ ਨਾ ਆਪਾਂ ਕਰ ਕਰਕੇ ਨਾ ਪ੍ਰੀਤ ਕੋਲ ਪੈਸੇ ਦੋਵੇਂ ਜਾਣੇ ਦੋ ਮੰਜੀਆਂ ਕਿਸੇ ਵੇਲੇ ਹੈ।
ਆਹੋ, ਬਾਹਰ ਨੂੰ ਗਏ ਸੱਚ ਉਹਦੇ। ਫੋਲਡਿੰਗ ਮੰਜਾ, ਫੋਲਡਿੰਗ ਮੰਜੀ ਲਿਆ ਦਈਏ।
ਆਹੋ, ਫੋਲਡਿੰਗ ਮੰਜੀ ਬਾਹਰ ਵੀ ਏਦਾਂ ਸਿਰ ਕੁ- ਕੁਰਸੀ ਤੇ ਕਿੰਨਾ ਕੁ ਚਿਰ ਬੈਠਿਆ ਜਾਂਦਾ, ਹੁਣ ਕਿਸੇ ਨੇ ਵੀ ਜਿੱਦਾਂ ਆਈਆਂ ਵਾ ਵੀ ਬਹਿਣਾ ਵੀ ਔਖਾ ਹੋਇਆ ਪਿਆ।
ਇੱਕ ਮੰਜੀ ਅੰਦਰ ਤੇ ਉਹਦਾ ਵੀ ਪਾਵਾ ਟੁੱਟਾ, ਉਹ ਵੀ ਨੀ ਕੱਢਣ ਨੂੰ ਜੀ ਕਰਦਾ।
ਉਹ ਉਹ ਬਾਹਰ ਨੀ ਕੱਢਣ ਜਿੰਨੀ ਪਾਵਾ ਟੁੱਟਾ ਵਾ।
ਖਿੱਲਰ ਗਈ ਤੇ ਮੰਮੀ ਤੇ ਕੰਮੋਂ ਵੀ ਜਾਊਗੀ।
ਮੈਂ ਪਹਿਲਾਂ ਆਖਣੀ ਚੱਲ ਭਾਬੀ ਹਲੇ ਜਾਨੀ ਮੰਜੇ ਚੁੱਕ ਲਿਆਉਂਦੀ ਆ, ਫਿਰ ਗਈ ਨਾ।
ਹੂੰ।
ਮੈਂ ਚਲ ਉੱਥੇ ਘੜੀ ਕੁ ਭਾਬੀ ਕੋਲ ਚੱਲ ਜਾਂਗੇ, ਵਿਹੜੇ 'ਚ ਬਹਿ ਜਾਂਗੇ, ਕੰਮ ਧੰਦਾ ਕਰ ਲਈਏ।
ਚੱਲ ਮੈਂ ਵੇਖਾਂ ਲੂਣ ਲਾਣ ਮਾਸਾ ਹੋਵੇ, ਜੇ ਭਾਬੀ ਕੋਈ ਸਬਜ਼ੀ ਹੋਊ ਤੇ ਪੁੱਛ ਲਿਓ ਫਿਰ ਤੁਸੀਂ ਹੈਂ।
ਹਾਂ ਹਾਂ,
ਮੈਂ ਵੇਖਾਂ ਲੂਣ ਲਾਣ, ਜੇ ਮਾਸਾ ਹੋਵੇ ਤੇ ਪਾ ਕੇ ਚੱਲ ਸਬਜ਼ੀ ਤੇ ਖਾਵਾਂਗੇ ਮਾੜੀ ਚੰਗੀ।
ਚਲ ਮੈਂ ਚੱਲੀ ਭਾਬੀ ਕੋਲ ਸਬਜ਼ੀ ਪੁੱਛ ਕੇ ਲਿਆਉਣੀ ਜੇ ਕੋਈ ਲੱਗੀ ਆ ਤੇ। ਭਾਬੀ ਕਿੱਥੇ ਗਈ ਪੁੱਤ ਤੇਰੀ ਮੰਮਾ?
ਕੀ ਗੱਲ ਆ, ਕੀ ਗੱਲ ਪੱਪੋ?
ਮੰਮਾ ਅੱਛਾ ਆ ਹੀ ਗਿਆ।
ਹਾਂ,
ਮੈਂ ਨਾ ਆਈ ਹਾਂ, ਲੈ ਕੀ ਕੱਦੂ ਤੋੜੀ ਲਿਆਉਂਦੇ ਜੀ।
ਸਬਜ਼ੀ ਲੱਗੀ ਕੱਦੂ ਤੇ ਵੀਰ ਤੇ ਰੱਖਣ ਦੇ ਗੱਲਾਂ ਪੁੱਟ ਦੇਣੀਆਂ ਹਾਏ।
ਹਾਂ,
ਤੇ ਮੈਂ ਕਿਹਾ ਚੱਲ ਜਿਹੜੇ ਹੈਗੇ ਨਿੱਕੇ ਨਿੱਕੇ ਤੇ ਪੁੱਟ ਤੋੜ ਲਿਆਵਾਂ ਫਿਰ।
ਅੱਛਾ।
ਤੇ ਤਾਂ ਲੈ ਜਾ ਕੱਦੂ, ਮੈਂ ਸਗੋਂ ਆਖਣ ਮੈਂ ਕੁੜੀਆਂ ਆਈਆਂ ਚੱਲ ਧਰ ਲੈਣਗੀਆਂ, ਸਬਜ਼ੀ ਕਿਹੜੀ ਹੋਣੀ ਹੈ।
ਅਸੀਂ ਵੀ ਉਹੀ ਆਖਣ ਦੇ ਰਾਤੀ ਵੀ ਤੈਨੂੰ ਦੱਸਣ ਦੇ ਚੌਲਾਂ ਸਬਜ਼ੀ ਧਰੀ ਤੇ ਹੌਲੀ ਮੰਮੀ ਆਖਣ ਦੇ ਚੌਲਾਂ ਸਬਜ਼ੀ ਧਰ ਲੋ।
ਹਾਏ, ਰੋਜ਼ ਚੌਲ ਖਾ ਹਵਾਈ ਕਰਾਉਣੀ ਜੇ।
ਹੋਰ ਆਹੋ, ਤੇ ਮੈਂ ਕਿਹਾ ਰੋਜ਼ ਨੀ ਮੰਮੀ ਚੌਲ ਖਾਦੇ ਜਾਂਦੇ, ਸਬਜ਼ੀ ਤੈਨੂੰ ਪਤਾ ਵਾ।
ਨਹੀਂ ਨਹੀਂ, ਆ ਲੈ ਜਾ ਕੱਦੂ।
ਕੋਈ ਭਾਈ ਵੀ ਨੀ ਨਾ ਆਉਂਦਾ, ਨਹੀਂ ਤੇ ਭਾਵੇਂ ਕੋਲੋਂ ਲੈ ਹੀ ਲੈਂਦੇ ਚਾਰ ਕੁਛ।
ਇੱਥੇ ਨੀ ਕੋਈ ਵੀ ਬਿਮਾਰੀ ਪੈਂਦੀ ਕਿਸੇ ਨੂੰ, ਇਹ ਨੀ ਆਉਂਦੀ।
ਆਹੋ, ਤੇ ਮੈਂ ਤੁਹਾਡੇ ਲਈ ਆਉਂਦਾ ਹੀ ਹਾਂ ਤੇ ਮੈਨੂੰ ਪਤਾ ਨਹੀਂ ਕਿ ਲੱਗੀ ਉੱਥੇ ਨਾ।
ਨਹੀਂ ਨਹੀਂ, ਤੁਸੀਂ ਨਾ ਲੈ ਜਾਓ ਵਿੱਚੋਂ ਵੇਖ ਕੇ ਕੱਦੂ, ਮੈਂ ਉਹਦਾ ਤੁਹਾਨੂੰ ਫੜਾਉਣ ਆਉਣ ਲੱਗੀ ਹਾਂ।
ਅੱਛਾ ਅੱਛਾ, ਵਾਹਵਾ ਲੱਗ ਰਹੇ।
ਤੇ ਮੈਂ ਕਿਹਾ ਵੀ ਚੱਲ ਤੇ ਲੈ ਜਾ ਕੂਲੇ ਕੂਲੇ ਮੇਰੀ ਭੈਣ ਤੇ ਸਬਜ਼ੀ ਧਰ ਲਓ, ਮੈਂ ਉਹਦਾ ਦੇਣ ਹੀ ਆਉਣ ਲੱਗੀ ਹਾਂ।
ਅੱਛਾ ਅੱਛਾ, ਚਲ ਆਹੋ, ਮੈਂ ਵੀ ਆਈ ਹਾਂ ਤੇ ਮੈਨੂੰ ਆਖਣ ਡਈ ਪ੍ਰੀਤ, ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ ਵੀ ਜੇ ਹੋਈ ਫਿਰ ਤੇ ਭਾਬੀ ਨੇ ਨਾ ਨਹੀਂ ਕਰਨੀ।
ਮੈਂ ਕਿਹਾ ਦੇ ਆਉਣੀ, ਕੁੜੀਆਂ ਸਬਜ਼ੀ ਧਰ ਲੈਣੀ। ਨਹੀਂ, ਮੈਂ ਕਿੱਥੋਂ ਇੰਨੇ ਕੱਦੂ ਧਰ ਲੈਣੇ, ਦੋ ਚਾਰ ਧਰ ਲਓ ਤੇ ਲੈ ਜਾਓ। ਕੁਛ ਪ੍ਰੀਤ ਨੂੰ ਕਹੀ ਲੈ ਜੂਗੀ, ਤੁਹਾਡੇ ਹੈਗੀ ਸਬਜ਼ੀ ਉੱਥੇ ਸਹੁਰੇ ਤੁਹਾਡੇ?
ਨਹੀਂ, ਹਿਸਾਬ ਦੀ ਆ ਇੰਨੀ ਤੇ ਨਹੀਂ, ਤੈਨੂੰ ਪਤਾ ਪਿੰਡਾਂ 'ਚ ਸਬਜ਼ੀ ਕਿੱਥੋਂ ਇੰਨੀ ਭਾਬੀ ਆਈ, ਤੈਨੂੰ ਪਈ ਤੇਰੇ ਦਾ ਕਰਕੇ।
ਆਹੋ, ਤੇ ਜਾਂ ਪ੍ਰੀਤ ਨੂੰ ਵੀ ਪੁੱਛ ਲਈ ਤੇ ਤੁਸੀਂ ਵੀ ਲੈ ਜਾਓ ਕੱਦੂ, ਹੋਰ ਲੱਗੇ ਜੇ ਜੇ ਦੋ ਚਾਰ ਤੇ।
ਆਹੋ, ਚੱਲ ਕੋਈ ਨਹੀਂ।
ਮੈਂ ਕਿਹਾ ਪ੍ਰੀਤ ਨੂੰ ਵੀ ਕਹੀ ਜੇ ਲਿਜਾਣੇ ਹੋਊਗੀ ਤੇ ਲੈ ਜਾਣਗੀ ਦੋ ਚਾਰ।
ਹੂੰ, ਆ ਜ਼ਿਆਦੇ ਨੀ ਭਾਬੀ ਨਿੱਕੇ ਤੋੜ ਲਏ।
ਮੈਂ ਕਿਹਾ ਰਾਇਤਾ ਪਾ ਲਾਂਗੇ, ਰਾਇਤਾ ਸਵਾਦ ਬਣਦਾ ਕੂਲੇ ਕੱਦੂ ਦਾ।
ਹੂੰ, ਆ ਵੀ ਨਿੱਕੇ ਨਿੱਕੇ।
ਹੂੰ, ਮੈਂ ਵੀ ਲੱਗੀ ਸਬਜ਼ੀ ਬਣਾਉਣਾ।
ਰਾਇਤਾ, ਅੱਛਾ ਰਾਇਤਾ ਬਣਾਉਣਾ ਸਵੇਰੇ। ਭਾਬੀ ਮੈਨੂੰ ਥੋੜਾ ਜਿਹਾ ਦਿਓ ਜੀ ਰਾਇਤਾ ਬਣਾ, ਮੈਂ ਸਵੇਰੇ ਲੈ ਜਾਊਂਗਾ ਫਿਰ।
ਹਾਂ, ਕੋਈ ਨੀ, ਦਹੀਂ ਹੁੰਦਾ ਸੁੱਖ ਨਾਲ ਲੈ ਜਿਓ, ਕੋਈ ਨੀ ਖਾ ਲਿਓ।
ਆਹੋ, ਦਹੀਂ ਦੀ ਤੈਨੂੰ ਸੱਟ ਤੇ ਨਹੀਂ, ਮੈਂ ਲੈ ਜਾਂਗੀ ਥੋੜਾ ਜਿਹਾ।
ਮੈਂ ਤਾਂ ਸਗੋਂ ਤੁਹਾਨੂੰ ਆਖਿਆ, ਮੈਂ ਤਾਂ ਸਵੇਰੇ ਵੀ ਆਖਿਆ ਵੀ ਸਬਜ਼ੀ ਸੁਬਜ਼ੀ ਤੁਸੀਂ ਲੈ ਜਾਇਆ ਕਰੋ, ਜਿਹੜੀ ਚੀਜ਼ ਦੀ ਦੁੱਧ ਵੀ ਲੈ ਜਾਇਆ ਕਰੋ ਵਧੇਰੇ, ਦੁੱਧ ਘੁੱਟ ਪੀ ਲਿਆ ਕਰੋ। ਤੁਸੀਂ ਕਿਹੜਾ ਨਿੱਤ ਬੈਠੀਆਂ ਰਹਿਣਾ ਇੱਥੇ ਦੱਸ।
ਆਖਣ ਡਈ ਹਾਂ ਪ੍ਰੀਤ ਨੂੰ ਰਾਤੀ ਤੇ ਬਾਅਦ ਤੈਨੂੰ ਪਤਾ ਮੈਂ ਇਦਾਂ ਹੀ ਗੱਲਾਂ ਗੁੱਲਾਂ ਟੈਨਸ਼ਨਾਂ ਜਿਹੀਆਂ ਚ ਕਰਕੇ ਪੈ ਗਏ ਵੀ ਕੀ ਵੇਲਾ ਘਰ ਭਰਾਵਾਂ ਬਿਨਾਂ ਵੀ ਕੀ ਹਾਲ ਹੁੰਦਾ ਵਾ, ਵੀ ਮਾਤਾ ਕੱਲੀ ਪਈ ਰਹਿੰਦੀ ਆ।
ਕੰਮੋ ਬੜਾ ਤੁਸੀਂ ਤੇ ਚੱਲ ਕਦੀ ਕਦਾਈ ਆ ਕੇ ਝੁਰਦੀਆਂ ਜੇ, ਆਪਣੇ ਪਰਿਵਾਰ 'ਚ ਜਾ ਕੇ ਰੁੱਝ ਜਾਂਦੀਆਂ, ਤੇ ਜਿਹੜੀਆਂ ਮੈਂ ਤੁਹਾਡੇ ਘਰ ਨੂੰ ਰੋਜ਼ ਵੇਖਨੀ, ਮੈਨੂੰ ਰੋਜ਼ ਹੌਲ ਪੈਂਦੇ ਜੇ ਵਿਚਾਰੀ ਕੱਲੀ ਡੌਰ ਭੌਰਿਆਂ ਵਾਂਗੂ ਆਵਾਜ਼ਾਂ ਮਾਰਦੀ ਆ ਵੀ ਤਾਈ ਜੀ ਆ ਜਾਓ, ਇੱਥੇ ਬਹਿ ਜਾਓ ਮੇਰੇ ਕੋਲ।
ਤੇ ਜਾ ਹੋਵੇ ਤੇ ਆ ਕੇ ਬ- ਬਣੀ ਤੇ ਬਹਿਣਾ ਕਿੱਦਾਂ ਜੋ ਮਰਜ਼ੀ ਆ, ਰੌਣਕ ਹੋਣੀ ਘਰ ਵਿੱਚ।
ਫੇਰ ਹਾਂ ਹਾਂ ਰੌਣਕ ਦਾ ਚੁੱਪ ਕਰਕੇ ਡੌਰ ਭੌਰਿਆਂ ਵਾਂਗੂ ਬੈਠੀ। ਪ੍ਰੀਤ ਅੰਦਰ ਕਿਤੇ ਹੋਣੀ ਕੰਮ ਕੁਮ ਕਰਦੀ ਤੇ ਤੁਸੀਂ ਇੱਥੇ ਆ ਕੇ ਬਹਿ ਗਏ ਹੋ। ਵੇਖ ਕਿੱਦਾਂ ਵਿਚਾਰੀ ਬੈਠੀ, ਐਵੇਂ ਬੈਠੀ ਰਹਿੰਦੀ। ਹਾਰ ਕੇ ਤੇ ਮੈਂ ਆਵਾਜ਼ ਮਾਰਦੀ ਵੀ ਆ ਜਾਓ ਤਾਈ ਜੀ ਮੇਰੇ ਕੋਲ ਬਹਿ ਜਾਓ, ਆਇਓ। ਫੇਰ ਘੜੀ ਕੁ ਆਉਂਦੀ ਤੇ ਇਹ ਪਤਾ ਨੀ ਕੀ ਇਹਦੇ ਹੁੱਲ ਜੀ ਉੱਠਦੀ ਤੇ ਫੇਰ
ਆਂਦੇ ਨੇ ਨਾ ਇਹ ਗਾੜੀ ਤੇ ਲੱਗੀ ਹੁੰਦੀ ਨਾ। ਤੇ ਭਾਬੀ ਜੀ, ਫਿਰ ਮੈਂ ਚੱਲਦੀ ਆ, ਜਦੋਂ ਮੈਨੂੰ ਜਿੰਨੇ ਤੁਸੀਂ ਰੱਖਣੇ ਰੱਖ ਲਓ, ਬਾਕੀ ਕੱਲ।
ਚਲ ਆ ਜਾ, ਕੋਈ ਨਹੀਂ, ਉੱਥੇ ਤੁਸੀਂ ਕੱਢ ਲਓ ਜਿੰਨੇ ਕੱਢਣੇ ਹੋਏ। ਆ ਜਾ ਚਲੇ, ਮੈਂ ਵੀ ਜਾਣੀ ਤੇਰੇ ਨਾਲ ਤੇ ਨਾਲੇ ਸਬਜ਼ੀ ਚੀਰਦੀ, ਮੈਂ ਵੀ ਅਜੇ ਧਰਨੀ ਆ।
ਅੱਛਾ ਅੱਛਾ, ਚਲੋ। ਅੱਛਾ, ਤਾਂ ਨਹੀਂ ਤਾਂ ਹਾਂ।
ਹੋਰ ਧਰਨੀ ਆ ਤੇ ਮੈਂ ਸਹਿਜ ਪਾਣਾ ਹੌਲੀ ਹੌਲੀ ਧਰਦੀ ਹੁੰਦੀ ਆ। ਵੀ ਤਾਈ ਵਿਚਾਰੇ ਬੈਠੇ। ਆ ਲੋ ਕੱਦੂ ਸੀ ਤਾਈ ਜੀ ਲੱਥੇ,
ਮਿਲ ਗਏ ਕੱਦੂ। ਭਾਬੀ ਗਈ ਸੀ ਲੈਣ, ਪਹਿਲਾਂ ਹੀ ਗਏ ਸੀ ਲੈਣ ਤੇ ਉਹਨਾਂ ਚਿਰ ਨੂੰ
ਹੂੰ
ਕੱਦੂ ਲੱਥੇ ਤੇ ਮੈਂ ਕਿਹਾ ਚੱਲ ਧਰ ਲਓ ਤੁਸੀਂ, ਪੁੱਛਣ ਦੇ ਵਿਚਾਰੇ ਧਰਨ ਨੂੰ
ਲੈ ਜਾ ਭਾਬੀ।
ਹਾਂ।
ਪਹਿਲਾਂ ਅਸੀਂ ਚੱਲੇ ਹਾਂ, ਸਾਡੇ ਕੋਲ ਮੰਜਾ ਲੈਣ ਨਹੀਂ ਇੱਥੇ ਡਾਊਨ ਨਹੀਂ ਕੋਈ ਤਾਂ ਉਹਦੀ ਗਈ ਜੀ ਬਾਹਰ ਕੱਢਣ ਨੂੰ ਜੀ ਨਹੀਂ ਕੀਤਾ ਵੀ ਚੁੱਕ ਮੰਜਾ ਕੇ।
ਨਹੀਂ ਬਹਿ ਮੈਂ ਤੇ ਲੈ ਆਉਣਾ ਫਿਰ ਤਾਂ ਵਾਧੂ ਮੰਜੇ।
ਤੇ ਫੇਰ ਉਹ ਤੁਹਾਡੀ ਗੁੜੀਆ ਪੜਨ ਗਈ ਸੀ, ਮੈਂ ਕਿਹਾ ਚੱਲ ਕੋਈ ਨਹੀਂ ਰਹਿਣ ਦਿੰਦੇ, ਪਹਿਲਾਂ ਆਖਣਾ ਚੱਲ ਤੁਹਾਡੇ ਮੰਜੇ ਚੁੱਕ ਲਿਆਉਂਦੇ ਆ।
ਨਹੀਂ, ਉਹ ਦੋ
ਅੱਛਾ,
ਹਾਂ,
ਨੇ ਆਈਆਂ ਹਾਂ, ਦੋ ਤੇ ਆਏ ਮੈਨੂੰ ਹਿਸਾਬ ਤੇ ਹੁਣ
ਇਹ ਪ੍ਰੀਤ ਨਹੀਂ ਆਈ ਗੀ? ਪ੍ਰੀਤ ਗੁੱਸੇ ਗੱਸੇ ਮੇਰੇ ਨਾਲ ਤਾਂ ਆਈ ਨਹੀਂ ਸਾਡੇ ਘਰ ਕੱਲ ਪਰਸੋਂ ਦੀ ਤੇ।
ਪ੍ਰੀਤ ਆਈ ਨਹੀਂ, ਪ੍ਰੀਤ ਏਦਾਂ ਹੀ ਆਪਦੇ ਝੋਲੇ ਜਿਹੇ, ਉਹ ਤੈਨੂੰ ਪਤਾ ਟੈਨਸ਼ਨ ਜੀ ਲੈਂਦੀ ਆ ਤੇ ਬੈਠੀ ਜਿਹੀ
ਦੋ
ਹਾਏ ਨਹੀਂ ਆਉਂਦੀ ਨਹੀਂ ਗੀ।
ਰਹਿੰਦੀ ਚੁੱਪ ਕਰਕੇ। ਮੈਂ ਵੀ ਹਾਂ
ਚੱਲ ਤੂੰ ਤੇ ਇੱਕ ਦੋ ਗੇੜੇ ਲਾ ਤੇ ਹੁਣ ਤੇ ਇੱਕ ਵੀ ਨਹੀਂ ਮੇਰੇ ਕੋਲ ਆਈ।
ਭਾਬੀ ਜੀ, ਪਤਾ ਕੀ, ਕੁਝ ਤੇ ਏਦਾਂ ਹੀ ਬ- ਬਹਿ ਬੂ ਜਾਂਦੀ ਤੇ ਕੁਛ ਤੈਨੂੰ ਪਤਾ ਕੱਲ ਦਾ ਫਿਰ ਨਾਲ ਕੱਢਣ ਦੀ ਕਹਿੰਦੀ ਕਰਨ ਤੇ ਚੱਲ ਕਰ ਜੀਏ ਸਫਾਈਆਂ ਆਈਆਂ ਵਾ।
ਆਹ ਤੋਂ ਯਾਨੀ ਉਹਨੇ ਸਫਾਈਆਂ ਕਰ ਜੀਏ ਚਲੇ ਵਿਚਾਰੀ ਤਾਈ ਕੋਲ ਕਿਹੜਾ ਹੁੰਦੀ। ਤਾਈ ਤੇਰਾ ਜੀ ਵੀ ਲੱਗਾ ਹੋਣਾ, ਕੁੜੀਆਂ ਆਈਆਂ।
ਹਾਂ, ਦੋ ਤੇ ਚਾਦਰਾਂ ਧੋ ਕੇ ਆਈਆਂ।
ਹਾਂ ਲੱਗਾ।
ਹਾਂ, ਵਿਚਾਰੀ ਤਾਂ ਚੁੱਪ ਕਰਕੇ ਬੈਠੀ ਰਹਿੰਦੀ ਏਦਾਂ ਹੀ। ਲੱਗਾ ਤਾਂ ਤੁਹਾਡੀਆਂ ਕੁੜੀਆਂ ਆਈਆਂ ਹਨਾ, ਟਾਈਮ ਪਾਸ ਹੋ ਜਾਂਦਾ ਉਹਦਾ, ਤੁਸੀਂ ਇਕੱਲੇ ਬੈਠੇ ਰਹਿੰਦੇ ਜੇ।
ਹੂੰ ਹੂੰ।
ਐਵੇਂ ਏਦਾਂ ਹੀ ਤੰਗੀ ਨੇ ਤੁਹਾਡੇ ਸਾਹਮਣੇ ਭਾਬੀ ਜੀ, ਫਿਰ ਵੀ ਫਿਰ ਵੀ ਨਿਆਣੇ ਜਾਂਦੇ ਹੁਣ ਸਕੂਲੇ, ਉਹ ਵੀ ਛੱਡ ਕੇ ਆਈਏ, ਲਿਆ ਵੀ ਨਹੀਂ ਸਕਦੇ ਕਿੰਨੇ ਕੁ ਦਿਨ ਕਿਤੇ।
ਹਾਂ, ਅਰੇ ਪ੍ਰਾਹੁਣੇ ਨਹੀਂ ਤੁਹਾਡੇ ਆਉਂਦੇ ਨਾ, ਲੈ ਆਇਆ ਕਰੋ ਵਿਚਾਰਿਆਂ ਨੂੰ।
ਤੁਹਾਨੂੰ ਦੱਸਿਆ ਤਾਂ ਹੈਗਾ ਭਾਬੀ ਵੀ ਉਹਨਾਂ ਕਿਹਦੇ ਕੋਲ
ਹਾਏ, ਕੋਈ ਨਹੀਂ, ਇੱਥੇ ਵੀਰ ਤੇਰੇ ਕੋਲ ਉੱਧਰ ਆ ਕੇ ਬਹਿ ਜਾ ਕਰਨਾ, ਆ ਜਾ ਕਰਨਾ, ਉਹਨਾਂ ਨੂੰ ਵੀ ਅਕਸਰ ਜੀ ਕਰਦਾ ਸਹੁਰੇ ਆਈਏ ਜਾਈਏ।
ਆ ਦਿੰਦੇ, ਮਨ ਨਹੀਂ ਲੱਗਦਾ ਵੀ ਨਹੀਂ ਜਾਣਾ।
ਹੈਂ ਹਾਂ
ਨਹੀਂ ਤੇ ਆਖਿਆ ਸੀ ਇੱਕ ਦੋ ਵਾਰਾਂ ਤੇ ਪਰ ਨਹੀਂ ਵੀ ਇਕੱਲੇ ਜੇ ਫਿਰ ਉਹ ਆਂਹਦੇ ਚੱਲ ਘਰੇ ਤੁਸੀਂ ਹੋਏ ਹੋ ਦੋ ਦਿਨ ਲਾ ਲਓ।
ਹਮ,
ਤਾਂ ਹੀ ਫਿਰ ਅਸੀਂ ਦੋ ਦਿਨ ਰਹਿ ਜਾਂਦੇ, ਸਾਡੇ ਵੀ ਮੁੜਨਾ ਪਵੇ। ਤੁਹਾਨੂੰ ਪਤਾ ਫਿਰ ਘਰੇ ਨਿਆਣੇ ਵੀ ਹੁਣ ਛੱਡੇ ਹੋਏ ਨੇ ਇੰਨੇ ਨਾਲ, ਫਿਰ ਚੱਲ ਅਸੀਂ ਲਾ ਜਾਂਦੇ ਹਾਂ ਦੋ ਦਿਨ।
ਹਮ। ਤੇ ਸੱਸ ਵਾਹਵਾ ਟਾਈਮ ਸਾਂਭ ਲੈਂਦੀ ਤੁਹਾਡੀ?
ਹਾਂਜੀ, ਇੱਥੇ ਸਾਹਮਣੇ ਤੇ ਰੋਟੀ ਪਾਣੀ ਬਣਾ ਦਿੰਦੇ, ਕੋਈ ਕਰ ਲੈਂਦੇ ਲੱਗ ਰੋਟੀ ਪਾਣੀ ਕਰਕੇ। ਉਹੀ ਨਾ ਵੀ ਹੁਣ ਤੁਸੀਂ ਆ, ਤੁਹਾਡਾ ਬੜਾ ਸਾਨੂੰ ਸਹਾਰਾ ਵਾ। ਜੇ ਤੁਸੀਂ ਵੀ ਨਾ ਹੁੰਦੇ ਲੱਗੇ ਤਾਂ ਗਲਾ ਨਾ ਕੱਢਿਆ ਹੋਵੇ, ਇਹਨਾਂ ਦੀ ਕੋਈ ਘਰ ਨਹੀਂ ਲੱਗਦਾ ਹੀ ਨਹੀਂ ਕਿ ਦੋ ਘਰ, ਤੇ ਫਿਰ ਕਿੱਡਾ ਔਖਾ ਹੋ ਜਾਣਾ।
ਮੈਂ ਤੇ ਤੈਨੂੰ ਦੱਸਿਆ ਨਾ, ਤਾਈਓ ਦੱਸਿਆ ਆ, ਬੰਦ ਨਹੀਂ ਕਰਦੇ ਕਈ ਵਾਰੀ ਆਖਣੇ, ਮੈਂ ਤੇ ਨਹੀਂ ਰਹਿਣ ਦੋ, ਮੈਂ ਤਾਈਓ ਤੇ ਬੰਦ ਨਹੀਂ ਕਰਦੇ ਗੇ ਵੀ ਚੱਲ ਮੈਨੂੰ ਤੇ ਪਤਾ ਲੱਗਦਾ ਰਹਿੰਦਾ। ਵਿਚਾਰੇ ਬਜ਼ੁਰਗ ਹੈਗੇ, ਸੌ ਢਿੱਲੇ ਮੱਠੇ ਬੰਦੇ ਦਾ ਤੇ ਚੰਗੇ ਭਲਿਆਂ ਦਾ ਪਤਾ ਨਹੀਂ, ਤੇ ਜਿਹੜੇ ਬਜ਼ੁਰਗ ਦੇ ਤੈਨੂੰ ਪਤਾ ਬੜਾ ਫਰਕ ਪੈ ਜਾਂਦਾ। ਤੇ ਏਦਾਂ ਕਰਕੇ ਧਿਆਨ ਰੱਖੀ, ਰਾਤ ਨੂੰ ਵੀ ਤੇਰੇ ਵੀਰ ਨੇ ਦੋ ਤਿੰਨ ਵਾਰੀ ਉੱਠ ਕੇ ਇੱਥੇ ਵੇਖ ਕੇ ਜਾਣਾ ਹੁੰਦਾ ਵਾ।
ਏਦਾਂ ਹੀ।
ਜਦੋਂ ਉੱਠਦੇ ਆ ਤੇ ਫਿਰ ਏਦਾਂ ਫਿਕਰ ਜਿਹਾ ਨਹੀਂ ਹੁੰਦਾ।
ਤੇ ਮੈਂ ਨਾ ਲੱਗ ਗਈ ਨਾ ਲੈ ਕੁੱਟ ਦਾ ਗੰਢਾ ਜਿਹੜਾ ਤੜਕਾ ਲਾਉਣਾ ਮੈਂ ਬਾਅਦ ਚ ਕਵੇਲਾ ਹੁੰਦਾ ਜਿਹੜਾ।
ਅੱਛਾ, ਨਹੀਂ ਮੈਂ ਵੀ ਸਬਜ਼ੀ ਚੀਰਨੀ ਅਜੇ।
ਬਹਿ ਜਾ ਭਾਬੀ, ਕੋਈ ਨਹੀਂ, ਬਹਿ ਜਾ।
ਨਹੀਂ, ਸਬਜ਼ੀ ਧਰੀਏ ਪੰਮੋ ਜਾ ਕੇ, ਮੈਨੂੰ ਵੀ ਕਵੇਲਾ ਹੋ ਜਾਣਾ।
ਆਪ ਤੁਸੀਂ ਚਾਹ ਪਾਣੀ ਪਿਆ ਦਿੰਨੇ ਆ ਤਾਂ ਅਸੀਂ ਤੁਹਾਨੂੰ ਕਿੱਥੋਂ ਪਿਆਉਣਾ, ਸਾਡੇ ਕੋਲ ਤਾਂ ਦੁੱਧ ਵੀ ਉਹਨਾਂ ਤੁਹਾਡੇ ਸਾਹਮਣੇ।
ਆ ਨਾ ਨਾ, ਨਹੀਂ ਨਹੀਂ, ਕੋਈ ਨਹੀਂ ਬਹੂ, ਮੈਨੂੰ ਤੁਹਾਡੇ ਤੇ ਥੋੜੀ ਕੋਈ ਗੁੱਸਾ ਵਾ, ਚਾਹ ਹੀ ਚਾਹ ਵਾ। ਮੇਰਾ ਤਾਂ ਸਗੋਂ ਆਪ ਜੀ।
ਆਵਾਂਗੇ ਰਾਤੀ ਅਸੀਂ ਆਖਣ ਦਈਆਂ ਹਾਂ ਮੈਂ ਤੇ ਪ੍ਰੀਤ, ਤੇ ਬਾਹਰ ਜੇ ਏਦਾਂ ਝੁਲਦੇ ਤੇ ਬੈ ਗਈਆਂ ਗੱਲਾਂ ਬਾਤਾਂ ਕਰਦੀਆਂ, ਤੁਹਾਨੂੰ ਪਤਾ ਜਦੋਂ ਏਦਾਂ ਵੀ ਇਕੱਲੇ ਜੇ ਤੇ ਫੇਰ ਅਸੀਂ ਆਖਣ ਅੱਜ ਆਵਾਂਗੇ ਫਿਰ ਸਵੇਰੇ ਕਿਉਂ ਅਸੀਂ ਚਲੇ ਜਾਣਾ ਵਾ
ਹਾਂ ਹਾਂ, ਮੇਰਾ ਵੀ ਸ- ਚਲੇ ਵੀ ਜਾਣਾ ਕਿਸੇ ਨੇ?
ਸਵੇਰੇ ਫਿਰ ਪਾਪਾ ਤੁਹਾਨੂੰ ਪਤਾ ਭਾਬੀ ਦੀ ਪਿੱਛੇ ਵੀ ਫਿਰ ਨਿਆਣਿਆਂ ਦਾ ਔਖਾ।
ਹਾਂ, ਮੇਰੀਆਂ ਰਹੋ ਨਹੀਂ, ਮੇਰਾ ਵੀ ਸਗੋਂ ਜੀ ਲੱਗਾ, ਤੁਸੀਂ ਦੋ ਦਿਨ ਆਈਆਂ ਜੇ।
ਹਮ। ਨਾ ਭਾਬੀ ਜੀ, ਤੁਹਾਨੂੰ ਪਤਾ ਤਾਂ ਹੈਗਾ ਫਿਰ ਪਿੱਛੇ ਸਰਦਾ ਨਹੀਂ ਰਹਿਣ ਨੂੰ ਕਿਉਂ ਜੀ ਤੇ ਕਰਦਾ ਵਾ, ਪਰ ਉਹ ਇੱਕ ਰਾਤ ਮੇਰੇ ਤੋਂ ਪਹਿਲਾਂ ਵੀ ਆਈ ਤੇ ਮੈਂ ਹੁਣ ਆਈ ਤੇ ਫਿਰ ਅਸੀਂ ਨਹੀਂ, ਸਵੇਰੇ ਚਲੇ ਜਾਣਾ ਉਹਨੇ ਦੋਵੇਂ ਚੱਲ
ਹੂੰ। ਪ੍ਰੀਤ ਰਹੂਗੀ? ਦੋਵਾਂ ਨੇ? ਹਾਂ, ਚੱਲ ਫੇਰ ਚੁੱਪ ਕਰਕੇ ਬੈਠੀ ਰਿਹਾ ਕਰੂ ਹੁਣ ਤੇ ਵਾਹਵਾ ਤੁਹਾਡੇ ਨਾਲ ਮੈਂ ਤੇ ਆਪ ਸਗੋਂ।
ਪਰ ਹੁਣ ਕੀ ਕਰੀਏ ਭਾਬੀ, ਤੁਹਾਨੂੰ ਪਤਾ ਘਰ ਆਇਆਂ ਤੇ ਘਰੇ ਜਾਣਾ ਹੀ ਆ।
ਰਾਤੀ ਤੇਰਾ ਵੀਰ ਵੀ ਆਖਣ ਦੇ ਆਦਾ ਉਹ ਵੀ ਰੌਣਕ ਲੱਗ ਗਈ ਕੁੜੀਆਂ ਆ ਗਈਆਂ, ਤੇ ਮੈਂ ਕਿਹਾ ਆਹੋ।
ਅੱਜ ਛੁੱਟੀਆਂ ਜਾਵਾਂਗੇ, ਨਿਆਣਿਆਂ ਛੁੱਟੀਆਂ ਹੋਣੀਆਂ, ਫਿਰ ਲਾ ਕੇ ਜਾਵਾਂਗੇ ਹਫਤਾ ਹਫਤਾ, ਫਿਰ ਨਿਆਣਿਆਂ ਦੀ ਵੀ ਰੌਣਕ ਵਾਹਵਾ ਹੋ ਜਾਂਦੀ ਹੋਰ ਕੀ ਹੈ।
ਉਹ ਲਾ ਜੇ ਜਾਂ ਏਦਾਂ ਕਰ ਲਿਆ ਕਰੋ, ਵਾਰੀ ਵਾਰੀ ਆ ਜਾ ਕਰੋ, ਕ- ਪਹਿਲਾਂ ਤੂੰ ਆ ਜਾ ਕਰ, ਫਿਰ ਪ੍ਰੀਤ ਆ ਜਾ, ਜਾਂ ਪ੍ਰੀਤ ਪਹਿਲਾਂ ਆ ਜੇ, ਬਾਅਦ ਚ ਤੂੰ ਆ ਜਾ ਕਰ।
ਆ ਜਾਂਦੀਆਂ ਵੀ ਚੱਲ ਦੋਵੇਂ ਸੌ ਆਖਦੀ ਤੇ ਚੱਲ ਵੀ ਗੱਲਾਂ ਬਾਤਾਂ ਕਰਦੇ ਤੇ ਤਾਂ ਇਕੱਠੀਆਂ ਲੈਣ ਆ ਜਾਂਦੀਆਂ।
ਇਕੱਠੀਆਂ ਫਿਰ ਤੁਸੀਂ ਏਦਾਂ ਇਕੱਠੀਆਂ ਆਉਂਦੀਆਂ, ਇਕੱਠੀਆਂ ਚੱਲ ਜਾਂਦੀਆਂ, ਫਿਰ ਉਹਦਾ ਵੀ ਮਨ ਨਹੀਂ ਲੱਗਦਾ।
ਹੁੰਦਾ ਤੇ ਹੈਗਾ ਨਹੀਂ ਏਦਾਂ ਹੀ ਆਈ ਤੇ ਭਾਬੀ ਤੁਹਾਨੂੰ ਪਤਾ ਸਾਡਾ ਮਨ ਨਹੀਂ ਕੱਲੀ ਕੱਲੀ ਦਾ ਲੱਗਦਾ, ਮਾਤਾ ਨੇ ਕਿਤੇ ਚੁੱਪ ਕਰਕੇ ਬੈਠੀ ਰਹਿਣਾ ਹੁੰਦਾ ਤੇ ਫਿਰ ਤੁਹਾਨੂੰ ਪਤਾ ਵੀ ਦੋਵੇਂ ਜਣੇ ਸੌ ਆਪਦਾ।
ਵਾਰੀ ਵਾਰੀ ਆਉਂਗੀਆਂ ਤੇ ਦਿਨ ਪੈ ਚੰਗੇ। ਹੂੰ। ਕੀ ਫਿਰ ਹੁਣ ਕਦੋਂ ਧਰੋਈਆਂ?
ਹਾਂ, ਕੱਦੂ ਦਾ ਰੰਗ ਨਾ ਤਾਂ ਹੈ ਨਹੀਂ ਮਸਾਲਾ ਜਿਹੜਾ ਮੈਂ ਥੋੜਾ ਜਿਹਾ ਕੁੱਟ ਲਾਂ।
ਅੱਛਾ,
ਹੂੰ ਤੇ ਫਿਰ ਧਰਦੀ
ਚਲੋ ਇੱਕ ਦਿਨ ਸੌਦਾ ਸੁਦਾ ਸਗੋਂ ਲਿਆ ਕੇ ਤੇ ਦੇ ਜਾਣਾ ਸੀ, ਤੁਸੀਂ ਆਈਆਂ ਜੇ ਤੇ ਨਾਲੇ ਇਹਨੂੰ ਦਵਾਈ ਬੂਟੀ ਟਾਈਮ ਪੁੱਛ ਲੈਣੀ ਕੋਈ।
ਹਾਂ ਜੀ, ਆਖਣਾ ਸਵੇਰੇ ਇੱਕ ਨਾ ਟਾਈਮ ਨਾਲ ਜਾਵਾਂਗੇ, ਜੇ ਪ੍ਰੀਤ ਜਾਊਗੀ ਤੇ ਮੈਂ ਜਾਊਂਗੀ ਸ਼ਹਿਰ ਤੇ ਇੱਕ ਨਾ ਸੌਦਾ ਪੱਤਾ ਲਿਆਵਾਂਗੇ।
ਅੱਛਾ। ਹਾਂ।
ਤੇ ਤੁਹਾਡੇ ਘਰੋਂ ਕੀ ਕੀ ਲਿਆਂਦਾ ਭਾਬੀ ਜੀ? ਵੀ ਦੇਣੇ ਫਿਰ।
ਆ ਨਹੀਂ ਨਹੀਂ, ਕੋ ਦੇਣਾ ਇੱਥੇ ਮਾਸਾ, ਨਹੀਂ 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 ਨਹੀਂ, ਮੈਂ ਉਹ ਨਹੀਂ ਲੈਣਾ ਗਾ ਕਮਲਗੇ, ਮੈਨੂੰ ਸ਼ਰਮਿੰਦਿਆਂ ਕਰਦੀਆਂ ਜਿੱਦਾਂ ਆਖਣਗੇ ਖਰੇ ਭਾਬੀ ਖਾਣ ਦੀ ਮਾਰੀ ਨਾਲ ਇਹਨਾਂ ਲੱਗੀ ਰਹਿੰਦੀ।
ਹਾਂ, ਲੈ ਕੋਈ ਨੀ, ਦਸ ਹਜ਼ਾਰ ਤੇ ਦਸ ਵੀ ਦੇਈਦਾ ਹੀ ਆ। ਨਹੀਂ ਨਹੀਂ, ਉਹ ਤੇ ਨਹੀਂ ਗੱਲ ਨਹੀਂ ਨਹੀਂ।
ਠੀਕ ਆ, ਤੇ ਜਦੋਂ ਜਾਉਂਗੇ ਮੇਰੇ ਭੈਣ ਮਿਲ ਕੇ ਜਾਇਓ, ਚੁੱਪ ਕੀਤੀਆਂ ਨਾ ਚੱਲ ਜਿਓ।
ਹਾਂਜੀ, ਨਹੀਂ ਕੋਈ ਨਹੀਂ ਭਾਬੀ ਜੀ, ਨਹੀਂ ਨਹੀਂ, ਕੋਈ ਨਹੀਂ, ਮਿਲ ਕੇ ਜਾਵਾਂਗੇ।
ਚੱਲ ਕੋਈ ਨੀ, ਧਰ ਲਓ ਸਬਜ਼ੀ, ਮੈਂ ਵੀ ਧਰਾਂ ਜਾ ਕੇ।
ਨਹੀਂ ਮੈਂ ਉਦਾਂ ਵੀ ਜੀ ਬਾਬਾ ਚੰਗੇ ਆ ਜਾਂਦੇ ਨਾ, ਚਲ ਘੜੀ ਪਲ ਆ ਜਾਂਦੇ, ਏਦਾਂ ਆ ਜਾਂਦੇ ਨੇ ਮਗਰੋਂ ਤੁਹਾਡੇ ਕੋਲ।
ਆ ਜਾਂਦੀ।
ਹਾਂ, ਗੱਲਾਂ ਬਾਤਾਂ ਚੱਲ ਇਹਨਾਂ ਨਾਲ ਰੌਣਕ ਜੀ ਵੱਧ ਜਾਂਦੀ ਹੈ।
ਹਾਂ, ਆ ਜਾਂਦੀ। ਹੂੰ।
ਆਹ ਵੇਖੋ ਕੱਦੂ ਮੇਰੇ ਗਏ ਲੱਗੇ ਆ, ਕਿੰਨੇ ਕੱਦੂ ਆ ਉਹਨਾਂ ਦੇ ਨਾਲ ਲੈ ਜਿਓ।
ਹੂੰ। ਹੂੰ।
ਤੇ ਤੁਸੀਂ ਕਿਹੜੇ ਇੰਨੇ ਧਰ ਲੈਣੇ ਆ, ਮਗਰੋਂ ਖਰਾਬ ਹੀ ਹੋਣੇ। ਕੋ ਪ੍ਰੀਤ ਲੈ ਜਾਊ, ਕੋ ਮੈਂ ਲੈ ਜਾਊ, ਪੁੱਛ ਲੂੰਗੀ ਨਾ ਪ੍ਰੀਤ ਨੂੰ। ਪ੍ਰੀਤ ਆਈ ਨਹੀਂ, ਪ੍ਰੀਤ ਕਿੱਥੇ ਆ?